ਜਿਹੜੀ ਲੈਂਡ ਪੂਲਿੰਗ ਪਾਲਿਸੀ ਨੂੰ ਜਿੱਦਾਂ ਇੱਕ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਹੈ ਕਿ ਇਹ ਸਾਰੇ ਲੋਕਾਂ ਲਈ ਫਾਇਦੇਮੰਦ ਆ ਨਾ, ਇਹਦੇ ਨਾਲ ਫਾਇਦਾ ਹੋਊਗਾ। ਜੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਸਾਡੇ ਨਾਲ ਬੈਠ ਕੇ ਟੇਬਲ ਟਾਕ ਕਰ ਲਓ, ਜੇ ਤੁਸੀਂ ਉਹਨਾਂ ਨੂੰ ਨਹੀਂ ਸਮਝਾ ਪਾ ਰਹੇ ਹੈਗੇ, ਜਿਹੜੀ ਇੱਕ ਮੁੱਖ ਮੁੱਖ ਜਿਹੜੀ ਇੱਕ ਲੀਡਰਸ਼ਿਪ ਹੈਗੀ ਆ ਜਿਹੜੀ ਖੇਤੀ ਨਾਲ ਜੁੜੀ ਹੋਈ, ਤੁਸੀਂ ਉਹਨੂੰ ਨਹੀਂ ਸਮਝਾ ਪਾ ਰਹੇ ਹੈਗੇ ਕਿ ਇਹਦੀਆਂ ਇਹਦੇ ਫਾਇਦੇ ਕੀ ਹੈਗੇ ਆ ਨਾ, ਸੋ ਆਮ ਜਨਤਾ ਨੂੰ ਤੁਸੀਂ ਕਿੱਦਾਂ ਸਮਝਾਉਂਗੇ? ਸਾਨੂੰ ਕੀ ਲੋੜ ਆ ਖੇਤੀ ਆਧਾਰਿਤ ਸੂਬਾ, ਖੇਤੀ ਨਾਲ ਰਿਲੇਟਡ ਸਨਅਤ ਦੀ ਜ਼ਰੂਰਤ ਆ, ਇੱਥੇ ਉਹ ਇੰਡਸਟਰੀ ਲੱਗੇ। ਅਸੀਂ ਤਾਂ ਇੱਥੇ ਕਹਿੰਦੇ ਕੰਕਰੀਟ ਦੇ ਜੰਗਲ ਲਾ ਦਿਓ ਬਈ, ਫੈਕਟਰੀਆਂ ਲੱਗੂਗੀਆਂ, ਰਿਹਾਇਸ਼ੀ ਲੋਕ ਰਹੂਗੇ, ਬਾਹਰੋਂ ਲੋਕ ਆਊਗੇ। ਜਿੱਦਾਂ ਇਹ ਦੱਸ ਰਹੇ ਆ ਕਿ ਕਿਸਾਨ ਇਹ ਲੈਂਡ ਪੂਲਿੰਗ ਪਾਲਿਸੀ ਚੋਂ ਵਾਧੂ ਪੈਸਾ ਕਮਾਊਗੇ, ਪਰ ਜਿਹੜੇ ਘਰ ਅੱਗੇ ਦਿੱਤੇ ਜਾਊਗੇ ਰਹਿਣ ਲਈ ਉਹ ਸਸਤੇ ਦਿੱਤੇ ਜਾਊਗੇ। ਦੋਨੋਂ ਚੀਜ਼ਾਂ ਇੱਕ ਦੂਏ ਦੇ ਵਿਰੋਧ ਚ ਆ ਨਾ। ਭਗਵੰਤ ਮਾਨ ਕਹਿੰਦੇ ਜੀ ਲੱਖ ਲੱਖ ਰੁਪਈਆ ਦੇਵਾਂਗੇ, ਜੇ ਹੁਣ ਪੈਂਹਠ ਹਜ਼ਾਰ ਕਿੱਲਾ ਆਉਂਦਾ ਤਾਂ ਪੈਂਹਠ ਹਜ਼ਾਰ ਕਿੱਲੇ ਨੂੰ ਲੱਖ ਨਾਲ ਗੁਣਾ ਕਰਕੇ ਦੇਖੋ ਇੰਨਾ ਪੈਸਾ ਕਿੱਥੋਂ ਲਿਆਊਗੇ। ਸੋ ਕਈ ਗੱਲਾਂ ਤਾਂ ਇੱਦਾਂ ਲੱਗਦੀਆਂ ਕਿ ਹਵਾ 'ਚ ਹੀ ਬੋਲਦੇ ਰਹਿੰਦੇ ਆ ਨਾ। ਖੇਤੀ ਕਾਨੂੰਨਾਂ ਪਿੱਛੇ ਕੀ ਰੌਲਾ ਸੀਗਾ? ਇਹੀ ਸੀ ਸਾਡੀਆਂ ਜਿਹੜੀਆਂ ਜ਼ਮੀਨਾਂ ਹੈਗੀਆਂ ਕਾਰਪੋਰੇਟਾਂ ਨੇ ਖੋਹ ਲੈਣੀਆਂ। ਹੁਣ ਵੀ ਚੀਜ਼ ਤਾਂ ਉਹੀ ਹੈਗੀ ਆ, ਸਰਕਾਰ ਤੁਹਾਡੇ ਤੋਂ ਲੈ ਕੇ ਜਿਹੜੇ ਬੜੇ ਬੜੇ ਬਿਲਡਰ ਹੋਊਗੇ ਉਹਨਾਂ ਨੂੰ ਜਾਂ ਜਿਹੜੇ ਬੜ ਬੜੀਆਂ ਫੈਕਟਰੀਆਂ ਲਾਉਣੀਆਂ ਉਹਨਾਂ ਨੂੰ ਦੇ ਦੇਣੀਆਂ, ਔਰ ਆਮ ਬੰਦੇ ਨੇ ਥੋੜ੍ਹੀ ਫੈਕਟਰੀ ਲਾ ਲੈਣੀ ਬਾਈ। ਇਹ ਜ਼ਮੀਨ ਕੋਈ ਕੋਈ ਮਾਰੂਥਲ ਤਾਂ ਹੈ ਨਹੀਂਗਾ ਜਿਹੜੀ ਇਹ ਤੁਸੀਂ ਡਿਵੈਲਪ ਕਰਨੀ ਆ, ਪਹਿਲਾਂ ਹੀ ਡਿਵੈਲਪ ਹੈਗੀ ਆ, ਤਿੰਨ ਤਿੰਨ ਫਸਲਾਂ ਕੱਢਦੇ ਆ ਨਾ, ਇੰਨੀ ਉਪਜਾਊ ਸ਼ਕਤੀ ਭਾਰਤ ਵਿੱਚ ਹੋਰ ਕਿਸੇ ਜ਼ਮੀਨ ਤੇ ਹੈ ਹੀ ਨਹੀਂ। ਸੋ ਜਦੋਂ ਗੱਲ ਆ ਜਾਏ ਕਿ ਤੁਹਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨਾ ਪੰਜਾਬੀਓ, ਫਿਰ ਇਹ ਇਕੱਠੇ ਹੋ ਹੀ ਜਾਂਦੇ ਹੁੰਦੇ ਆ, ਇਹ ਇਤਿਹਾਸ ਰਿਹਾ ਹੀ ਆ। ਜਿਹੜੀ ਚੀਜ਼ ਫਾਇਦੇਮੰਦ ਹੋਊਗੀ ਮੈਨੂੰ ਲੱਗਦਾ ਲੋਕ ਉੱਥੇ ਆਪ ਮੁਹਾਰੇ ਹੀ ਚੱਲ ਜਾਂਦੇ ਹੁੰਦੇ ਆ, ਉਹਦੇ ਲਈ ਕੋਈ ਐਡੀ ਤਗੜੀ ਉਹਨੂੰ ਐਡਵਰਟਾਈਜ਼ ਕਰਕੇ ਲੋਕਾਂ ਨੂੰ ਮਨਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਇੰਨੀ ਜਿਹੜੀ ਕਾਹਲੀ ਦਿਖਾਈ ਜਾ ਰਹੀ ਆ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਮਲਾਈ ਸਾਰੀ ਚੱਕ ਲਈਏ, ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਕੁਐਸਚਨ ਤਾਂ ਰੇਜ ਕਰਦੀਆਂ ਹੀ ਆ ਜੋ ਤੁਸੀਂ ਕਿਹਾ।
ਪੰਜਾਬੀ ਚੱਕਣ ਦੇਣਗੇ ਮਲਾਈ ਜੀ?
ਮੈਨੂੰ ਨਹੀਂ ਲੱਗਦਾ ਬਾਈ। ਸੋ ਭਗਵੰਤ ਮਾਨ ਦੀ ਮੈਨੂੰ ਲੱਗਦਾ ਸ਼ਾਇਦ ਪੇਸ਼ ਨਹੀਂ ਚੱਲ ਰਹੀ, ਜਾਂ ਜਿਹੜੇ ਉਹਦੇ ਪਿੱਛੇ ਬੈਠੇ ਹੈਗੇ ਆ, ਆਕਾ ਬੈਠੇ ਹੈਗੇ ਆ, ਉਹ ਗੱਲਬਾਤ ਮਤਲਬ ਕਿ ਕਰ ਨਹੀਂ ਦੇ ਰਹੇ ਹੈਗੇ।
ਸਵਾਗਤ ਹੈ ਜੀ ਤੁਹਾਡਾ lok awaz tv ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇੱਕ ਪਾਸੇ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਕਿਸਾਨਾਂ ਨੂੰ ਫਾਇਦੇ ਗਿਣਾਏ ਜਾ ਰਹੇ ਨੇ, ਪਰ ਦੂਸਰੇ ਪਾਸੇ ਵਿਰੋਧੀ ਧਿਰਾਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਇੱਕ ਪਾਸੇ ਲੁਧਿਆਣੇ ਦੇ ਕਿਸਾਨਾਂ ਦਾ ਜ਼ਿਕਰ ਕਰ ਲਈਏ, ਲੁਧਿਆਣੇ ਦੇ ਕਿਸਾਨਾਂ ਨੇ ਵੀ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ, ਜਲੰਧਰ ਦੇ ਕਿਸਾਨਾਂ ਨੇ ਵੀ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ। ਤਾਂ ਹੁਣ ਹੁਸ਼ਿਆਰਪੁਰ ਦੇ ਕਿਸਾਨ ਕੀ ਸੋਚਦੇ ਨੇ, ਉਹਦੇ ਬਾਰੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਮਨਦੀਪ ਸਿੰਘ ਬਾਈ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਆ ਜੀ।
ਅੱਛਾ ਬਾਈ ਜੀ, ਲੈਂਡ ਪੂਲਿੰਗ ਪਾਲਿਸੀ ਦਾ ਕਿਸਾਨਾਂ ਨੂੰ ਸਰਕਾਰ ਵੱਲੋਂ ਫਾਇਦੇ ਗਿਣਾਏ ਜਾ ਰਹੇ ਨੇ ਵੀ ਭਾਈ ਤੁਸੀਂ ਜੇਕਰ ਲੈਂਡ ਪੂਲਿੰਗ ਪਾਲਿਸੀ ਤਹਿਤ ਆਪਣੀਆਂ ਜ਼ਮੀਨਾਂ ਦਿਓਗੇ ਤਾਂ ਕਿਸਾਨ ਕਰੋੜਪਤੀ ਬਣਨਗੇ। ਜਲੰਧਰ ਦੇ ਕਿਸਾਨਾਂ ਨੇ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ, ਲੁਧਿਆਣੇ ਦੇ ਕਿਸਾਨਾਂ ਨੇ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ, ਹੁਸ਼ਿਆਰਪੁਰ ਦੇ ਵੀ ਕਈ ਏਕੜ ਜਿਹੜੀ ਜ਼ਮੀਨ ਹੈ ਇਹ ਵੀ land pooling land pooling policy ਅਧੀਨ ਆ ਰਹੀ ਹੈ। ਹੁਸ਼ਿਆਰਪੁਰ ਦੇ ਕਿਸਾਨ ਕੀ ਸੋਚਦੇ ਨੇ ਜੀ?
ਪੰਜ ਸੌ ਪੰਜਾਹ ਏਕੜ ਇਹ ਹੁਸ਼ਿਆਰਪੁਰ ਦੀ ਜਿਹੜੀ ਜ਼ਮੀਨ ਹੈਗੀ ਆ, ਇਹਦੇ ਲੈਂਡ ਪੂਲਿੰਗ ਪਾਲਿਸੀ ਦੇ ਮਤਲਬ ਕਿ ਵਿੱਚ ਆ ਰਹੀ ਆ, ਦੋ ਪਿੰਡਾਂ ਦੀ, ਸ਼ੇਰਗੜ੍ਹ ਤੇ ਪੁਰਹੀਰਾ।
ਸੋ ਉੱਥੇ ਦੇ ਵੀ ਬਹੁਤ ਸਾਰੇ ਕਿਸਾਨ ਹੈਗੇ ਆ ਜਿਹੜੇ ਇਹ ਜਿਹੜੀ ਪਾਲਿਸੀ ਆ ਇਹਦੇ ਖਿਲਾਫ ਹੈਗੇ ਆ। ਸੋ ਇਹਦੇ ਖਿਲਾਫ ਮੈਨੂੰ ਲੱਗਦਾ ਹੈ ਇਕੱਲੇ ਹੁਸ਼ਿਆਰਪੁਰ ਦੇ ਨਹੀਂ ਗੇ, ਪੰਜਾਬ ਦੇ ਹੀ ਬਹੁਤ ਸਾਰੇ ਜਿਹੜੇ ਕਿਸਾਨ ਹੈਗੇ ਆ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਹੀ ਆ। ਸੋ ਜੇ ਅਸੀਂ ਦੇਖਿਆ ਜਾਵੇ, ਪਿੱਛੇ ਜਿਹੇ ਮੁੰਡੀਆ ਸਾਹਿਬ ਦੀ ਇੱਕ ਹੋਈ ਹੈਗੀ ਆ ਪ੍ਰੈਸ ਮੀਟਿੰਗ, ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ ਸ਼ਾਇਦ ਇੱਕ ਸੌ ਸੱਠ ਜਾਂ ਪੈਂਹਠ ਜਿਹੜੇ ਹੈਗੇ ਆ ਇਹ ਮਤਲਬ ਕਿ ਕਿਸਾਨ ਹੈਗੇ ਆ ਜਿਹੜੇ ਉਹਨਾਂ ਨੇ ਮਤਲਬ ਸਹਿਮਤੀ ਪ੍ਰਗਟਾਈ ਹੈਗੀ ਆ। ਪਰ ਜਦੋਂ ਇੱਕ ਕਿਸੇ ਪੱਤਰਕਾਰ ਨੇ ਕੁਐਸਚਨ ਪੁੱਛਿਆ ਕਿ ਜਿਹੜੇ ਨਹੀਂ ਅਸਹਿਮਤ ਉਹ ਕਿੰਨੇ ਆ, ਤਾਂ ਉਹ ਵੀ ਕਹਿੰਦਾ ਕਈ ਆ, ਪਰ ਉਹਨਾਂ ਦੀ ਅਸੀਂ ਗਿਣਤੀ ਨਹੀਂ ਦੱਸ ਸਕਦੇ। ਮਤਲਬ ਕਿ ਜਿਹੜੇ ਤੁਹਾਡੇ ਲੈਂਡ ਪੂਲਿੰਗ ਪਾਲਿਸੀ ਨਾਲ ਲੋਕ ਡਿਸਐਗਰੀ ਆ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈਗੀ ਆ। ਸੋ ਜਿਹੜੀ ਚੀਜ਼ ਨਾਲ ਡਿਸਐਗਰੀ ਲੋਕ ਜ਼ਿਆਦਾ ਹੋਣ ਤੇ ਐਗਰੀ ਘੱਟ ਹੋਣ, ਤਾਂ ਉਹ ਕਿਤੇ ਨਾ ਕਿਤੇ ਉਹਦੇ ਤੇ ਕੁਐਸਚਨ ਮਾਰਕ ਆ ਹੀ ਜਾਂਦਾ। ਦੂਜਾ, ਜਿਹੜੀ ਲੈਂਡ ਪੂਲਿੰਗ ਪਾਲਿਸੀ ਨੂੰ ਜਿੱਦਾਂ ਇੱਕ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਹੈ ਕਿ ਇਹ ਸਾਰੇ ਲੋਕਾਂ ਲਈ ਫਾਇਦੇਮੰਦ ਆ ਨਾ, ਇਹਦੇ ਨਾਲ ਫਾਇਦਾ ਹੋਊਗਾ, ਇਹ ਸੇਮ ਉੱਦਾਂ ਦੀ ਤਸਵੀਰ ਪੇਸ਼ ਕਰਦਾ ਹੈ ਕਿ ਜਿੱਦਾਂ ਤਿੰਨ ਖੇਤੀ ਕਾਨੂੰਨ ਸੀਗੇ, ਉਹਨਾਂ ਨੂੰ ਐਡਵਰਟਾਈਜ਼ ਕੀਤਾ ਗਿਆ ਸੀਗਾ ਕਿ ਇਹ ਸਾਰੇ ਲੋਕਾਂ ਲਈ ਫਾਇਦੇਮੰਦ ਹੋਊਗੀ। ਸੋ ਜਿਹੜੀ ਚੀਜ਼ ਫਾਇਦੇਮੰਦ ਹੋਊਗੀ, ਮੈਨੂੰ ਲੱਗਦਾ ਲੋਕ ਉੱਥੇ ਆਪ ਮੁਹਾਰੇ ਹੀ ਚੱਲ ਜਾਂਦੇ ਹੁੰਦੇ ਆ, ਉਹਦੇ ਲਈ ਕੋਈ ਐਡੀ ਤਗੜੀ ਉਹਨੂੰ ਐਡਵਰਟਾਈਜ਼ ਕਰਕੇ ਲੋਕਾਂ ਨੂੰ ਮਨਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਸੋ ਮੇਨ ਗੱਲਾਂ ਹੈਗੀਆਂ। ਤੋਂ ਦੂਸਰੀ ਗੱਲ ਇਹ ਹੈ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈਗੀ ਆ, ਜਦੋਂ ਉਹਦੇ ਪੂਰਾ ਇਹ ਪਾਲਿਸੀ ਨੂੰ ਪੜ੍ਹਦੇ ਹੈਗੇ ਆ, ਸੋ ਉਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਮ ਕਿਸਾਨ ਹੈਗੇ ਆ ਜਿਹੜੇ ਇੰਨੇ ਪੜ੍ਹੇ ਲਿਖੇ ਨਹੀਂ ਹੁੰਦੇ ਹੈਗੇ, ਉਹਨਾਂ ਦੇ ਉਹ ਪੱਲੇ ਨਹੀਂ ਪੈਣੇ ਵਾਲੀਆਂ ਹੁੰਦੀਆਂ। ਸੋ ਜਿਹੜਾ ਕੋਈ ਐਜੂਕੇਟ ਜਾਂ ਪੜ੍ਹਿਆ ਲਿਖਿਆ ਬੰਦਾ, ਉਹ ਇੱਕ ਟੈਕਨੀਕਲ ਜਿਹੜੀ ਲੈਂਗੁਏਜ ਉਹਨਾਂ ਨੇ ਯੂਜ਼ ਕੀਤੀ ਹੁੰਦੀ ਆ ਪਾਲਿਸੀ ਦੇ ਵਿੱਚ, ਉਹ ਹੀ ਪੜ੍ਹ ਕੇ ਜਿੱਦਾਂ ਆਮ ਕਿਸਾਨਾਂ ਨੂੰ ਦੱਸ ਸਕਦੇ ਆ। ਸੋ ਜੋ ਮੇਨ ਮੇਨ ਜੋ ਗੱਲ ਹੈਗੀ ਲੈਂਡ ਪੂਲਿੰਗ ਪਾਲਿਸੀ ਦੀ, ਜੋ ਅਸੀਂ ਸਮਝ ਲਈਏ ਤਾਂ ਇੱਕ ਕਿੱਲਾ ਕਿਸਾਨ ਤੋਂ ਲਿਆ ਮੰਨ ਲਓ ਨਾ, ਉਹਦੇ ਵਿੱਚ ਅੜਤਾਲੀ ਸੌ ਚਾਲੀ ਕੁ ਗਜ ਜਾਂ ਕੁਝ ਵੀ ਹੁੰਦਾ, ਉਹਦੇ ਚੋਂ ਬਾਰਾਂ ਸੌ ਗਜ ਕਿਸਾਨ ਨੂੰ ਵਾਪਸ ਦੇ ਦੇਣੇ ਆ, ਮੰਨ ਲਓ ਚੌਥਾ ਹਿੱਸਾ ਨਾ, ਬਾਰਾਂ ਸੌ ਜਾਂ ਕੁਝ ਉਹਦੇ ਲਾਗੇ ਛਾਗੇ ਹੈ ਨਾ। ਸੋ ਚੌਥਾ ਹਿੱਸਾ ਇੱਕ ਕਿੱਲੇ ਦੇ ਵਿੱਚੋਂ ਲੈ ਕੇ ਕਿਸਾਨ ਤੋਂ ਉਹਨੂੰ ਵਾਪਸ ਦੇ ਦੇਣਾ, ਤੇ ਉਹ ਕਿਸਾਨ ਜਦੋਂ ਬਾਕੀ ਜ਼ਮੀਨ ਜਿਹੜੀ ਡਿਵੈਲਪ ਹੋ ਜੂਗੀ, ਉਹ ਕਿਸਾਨ ਜਿਹੜਾ ਇਹ ਕਹਿੰਦੇ ਆ ਕਿ ਮਹਿੰਗੇ ਭਾਅ ਤੇ ਵੇਚ ਸਕਦਾ ਆ, ਜਿਹਦਾ ਕੀ ਰੇਟ ਹੋਊਗਾ, ਜੋ ਕਿੱਲੇ ਦਾ ਰੇਟ ਹੈਗਾ ਮੰਨ ਲਓ ਇੱਕ ਕਰੋੜ ਆ, ਉਹ ਚਾਰ ਪੰਜ ਕਰੋੜ ਰੁਪਏ ਦਾ ਉਹਦਾ ਜਿਹੜਾ ਉਹ ਪਲਾਟ ਹੋਊਗੇ ਇੱਕ ਜਾਂ ਦੋ, ਉਹ ਵਿਕ ਜਾਊਗੇ, ਜਿੱਦਾਂ ਕਿ ਸਰਕਾਰ ਦੱਸ ਰਹੀ ਹੈਗੀ ਆ ਨਾ। ਸੋ ਉਹ ਕਦੋਂ ਵਿਕੂਗੇ, ਕਿੰਨਾ ਟਾਈਮ ਲੱਗੂਗਾ, ਉਹ ਵਾਲੀਆਂ ਚੀਜ਼ਾਂ ਹਾਲੇ ਕਿਤੇ ਨਾ ਕਿਤੇ ਪੈਂਡਿੰਗ ਹੈਗੀਆਂ। ਤੇ ਸਰਕਾਰ ਕਹਿ ਰਹੀ ਹੈ ਕਿ ਜਦੋਂ ਉਹ ਜੀ ਜ਼ਮੀਨ ਨੂੰ ਡਿਵੈਲਪ ਕੀਤਾ ਜਾਊਗਾ, ਉਹਨੂੰ ਤੀਹ ਹਜ਼ਾਰ ਰੁਪਈਆ ਸਾਲਾਨਾ ਦਿੱਤਾ ਜਾਊਗਾ। ਫਿਲਹਾਲ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਲੱਖ ਦਿੱਤਾ ਜਾਊਗਾ। ਸੋ ਬਹੁਤ ਸਾਰੇ ਜਿੱਦਾਂ ਇਹਦੇ ਵਿੱਚ ਇੱਕ ਕੁਐਸਚਨ ਮਾਰਕ ਜਿਹੜੇ ਹੈਗੇ ਆ ਲੋਕਾਂ ਦੇ ਵੀ ਹੈਗੇ ਆ। ਲੋਕ ਇਹ ਕਹਿ ਰਹੇ ਆ ਕਿ ਜੇ ਤੁਸੀਂ ਕਹਿ ਰਹੇ ਆ ਕਿ ਚਾਰ ਪੰਜ ਕਰੋੜ ਰੁਪਏ ਦੀ ਜ਼ਮੀਨ ਹੋ ਰਹੀ ਹੈਗੀ ਆ, ਤੁਸੀਂ ਇਹ ਪੈਸੇ ਪਹਿਲਾਂ ਹੀ ਸਾਨੂੰ ਦੇ ਦਿਓ, ਬਾਅਦ ਚ ਡਿਵੈਲਪ ਕਰਕੇ ਅੱਗੇ ਤੁਸੀਂ ਵੇਚ ਲਓ। ਬਹੁਤ ਸਾਰੇ ਕਿਸਾਨ ਜਿਹੜੇ ਹੈਗੇ ਜਿਹੜੇ ਦੇਣਾ ਚਾਹੁੰਦੇ ਜ਼ਮੀਨ, ਉਹਨਾਂ ਦਾ ਕਹਿਣਾ ਇਹ ਹੈਗਾ। ਸੋ ਜੇਕਰ ਸੰਯੁਕਤ ਕਿਸਾਨ ਮੋਰਚੇ ਵਾਲੇ ਫਿਰ ਕਹਿੰਦੇ ਜੇ ਲੈਂਡ ਪੂਲਿੰਗ ਪਾਲਿਸੀ ਸਹੀ ਹੈਗੀ ਆ ਸਾਰੀ, ਫਿਰ ਤੁਸੀਂ ਇਹਦੇ ਜੇ ਸਾਡੇ ਜਿਹੜੇ ਕੁਐਸਚਨ ਹੈਗੇ ਆ ਜਿਹੜੇ ਕਿਸਾਨ ਜਥੇਬੰਦੀਆਂ ਦੇ, ਉਹ ਇੱਕ ਕਿਤੇ ਖਾਸ ਜਗ੍ਹਾ ਦੇ ਉੱਤੇ ਬੈਠ ਕੇ ਉਹਦੇ ਆਨਸਰ ਦੇ ਦਿਓ। ਉੱਤੇ ਵੀ ਜਿਹੜੇ ਸਰਕਾਰ ਦੇ ਨੁਮਾਇੰਦੇ ਹੈਗੇ ਆ ਆਉਣ ਨੂੰ ਨਹੀਂ ਮੰਨਦੇ ਹੈਗੇ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਇਹ ਇੱਕ ਤਰ੍ਹਾਂ ਦੇ ਨਾਲ ਕੁਐਸਚਨ ਜਿਹੜਾ ਹੈਗਾ ਉਹ ਰੇਜ਼ ਕਰਦੀਆਂ ਹੈਗੀਆਂ।
ਅੱਛਾ ਬਾਈ ਜੀ, ਜੇਕਰ ਲੈਂਡ ਪੂਲਿੰਗ ਪਾਲਿਸੀ ਇਹ ਰੱਦ ਨਹੀਂ ਹੁੰਦੀ, ਇਹ ਨੀਤੀ ਰੱਦ ਨਹੀਂ ਹੁੰਦੀ, ਕਿਸਾਨਾਂ ਨੂੰ ਨੁਕਸਾਨ ਕੀ ਹੋਣਗੇ ਜੀ?
ਦੇਖੋ, ਜੇ ਅਸੀਂ ਗੱਲ ਕਰੀਏ ਤਾਂ ਇਹਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਪੈਂਹਠ ਹਜ਼ਾਰ ਦੇ ਲਗਭਗ ਕਿੱਲਾ ਜਿਹੜਾ ਇਹਨਾਂ ਨੇ ਦੱਸਿਆ ਹੈਗਾ, ਸ਼ਾਇਦ ਉਹ ਆਉਣ ਵਾਲੇ ਸਮੇਂ 'ਚ ਵਧਾ ਵੀ ਦੇਣ। ਤੋਂ ਸੱਤਰ ਅੱਸੀ ਹਜ਼ਾਰ ਜਿਹੜਾ ਇਹ ਭਾਰਤਮਾਲਾ 'ਚ ਚੱਲ ਗਿਆ, ਹੋਰ ਕੋਈ ਸਰਕਾਰ ਦੇ ਪ੍ਰੋਜੈਕਟ ਹੈਗਾ ਉਹਦੇ ਵਿੱਚ ਆਪਣੀ ਜ਼ਮੀਨ ਚੱਲ ਗਈ। ਸੋ ਪੰਜਾਬ ਕਿੱਡਾ ਗਾ, ਕਿਤੇ ਛੋਟਾ ਜਿਹਾ ਤਾਂ ਹੈਗਾ ਹੈ ਨਾ। ਸੋ ਜੇ ਇਹਦੀ ਅਸੀਂ ਨੁਕਸਾਨ ਜੇ ਗਿਣਨ ਤੇ ਆ ਜਾਈਏ ਤਾਂ ਨੁਕਸਾਨ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਦੀਆਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਹਾਲੇ ਕਲੀਅਰ ਹੀ ਨਹੀਂ ਹੈਗੀਆਂ ਕਿ ਇਹਦੇ ਨਾਲ ਫਾਇਦਾ ਹੋਊਗਾ ਜਾਂ ਨੁਕਸਾਨ ਹੋਊਗਾ ਨਾ। ਸੋ ਉਹਦੇ ਬਾਰੇ ਇੱਕ ਤਰ੍ਹਾਂ ਦੇ ਨਾਲ ਤਰਤੀਬ ਦੇ ਵਿੱਚ ਦੱਸਿਆ ਨਹੀਂ ਜਾ ਸਕਦਾ, ਕਿਉਂਕਿ ਸਰਕਾਰ ਦੇ ਜਿਹੜੇ ਆਪਣੇ ਬੰਦੇ ਵੀ ਉਹ ਲੈਂਡ ਪੂਲਿੰਗ ਪਾਲਿਸੀ ਬਾਰੇ ਕੁਝ ਤਰਤੀਬ ਦੇ ਵਿੱਚ ਦੱਸਣ ਤੋਂ ਜਾਂ ਮਤਲਬ ਕਿ ਉਹਦੇ ਜੋ ਕੁਐਸਚਨਸ ਹੈਗੇ ਆ ਜਿਹੜੇ ਲੋਕਾਂ ਵੱਲੋਂ ਉਠਾਏ ਜਾ ਰਹੇ ਆ ਉਹ ਦੱਸਣ ਤੋਂ ਭੱਜ ਰਹੇ ਹੈਗੇ ਆ। ਸੋ ਨੁਕਸਾਨ ਇਹਦੇ ਜਿਹੜੇ ਇੱਕ ਕਿਸਾਨਾਂ ਨੂੰ ਤਾਂ ਚਲੋ ਹੋਊਗਾ ਹੀ ਹੋਊਗਾ, ਕਿਉਂਕਿ ਜਿਹੜੀਆਂ ਜ਼ਮੀਨ ਹੈਗੀ ਆ ਉਹ ਪੁਸ਼ਤ ਦਰ ਪੁਸ਼ਤ ਚੱਲਦੀ ਰਹਿੰਦੀ ਹੈ ਨਾ ਜੀ, ਉਹਨਾਂ ਦੇ ਅੱਗੇ ਹੈ ਨਾ ਬਾਪ ਦਾਦਿਆਂ ਤੋਂ ਚੱਲਦਾ ਰਹਿੰਦਾ, ਰੋਜੀ ਰੋਟੀ ਤੁਰਿਆ ਰਹਿੰਦਾ ਨਾ। ਸੋ ਇਕੱਲੇ ਕਿਸਾਨ ਹੀ ਨਹੀਂ ਹੁੰਦੇ, ਉਹਦੇ ਤੇ ਹੋਰ ਵੀ ਬਹੁਤ ਸਾਰੇ ਮਜ਼ਦੂਰ ਜਿਹੜਾ ਵਰਗ ਹੈਗਾ ਆ ਉਹ ਵੀ ਕਿਤੇ ਨਾ ਕਿਤੇ ਉਹਦੇ ਤੇ ਡਿਪੈਂਡ ਆ। ਜੇ ਅਸੀਂ ਪੂਰੇ ਇੰਡੀਆ ਦੀ ਗੱਲ ਕਰੀਏ ਤਾਂ ਚੁਤਾਲੀ ਪਰਸੈਂਟ ਲੋਕਾਂ ਦੀ ਇਨਕਮ ਦਾ ਸਾਧਨ ਮਤਲਬ ਕਿ ਖੇਤੀ ਤੇ ਡਿਪੈਂਡ ਆ, ਸਿੱਧੇ ਜਾਂ ਅਸਿੱਧੇ ਤਰੀਕੇ ਨਾਲ। ਸੋ ਇੱਕ ਜਿਹੜਾ ਮਜ਼ਦੂਰ ਵਰਗ ਉਹਦੇ ਤੇ ਵੀ ਫਰਕ ਪਊਗਾ। ਬਹੁਤ ਸਾਰੇ ਹੋਰ ਜਿਹੜੇ ਇਹ ਛੋਟੇ-ਮੋਟੇ ਵੈਂਡਰ ਹੈਗੇ ਆ ਜਾਂ ਜਿਹੜੇ ਇਹ ਦੁਕਾਨਦਾਰੀ ਕਰਦੇ ਹੈਗੇ ਆ, ਕੋਈ ਕਿਸਾਨ ਤੋਂ ਲੈ ਕੇ ਮਤਲਬ ਕਿ ਸਬਜ਼ੀਆਂ ਵੇਚਦਾ, ਕੁਝ ਵੀ ਵੇਚਦਾ ਹੈਗਾ ਆ, ਉਹ ਵੀ ਕਿਤੇ ਨਾ ਕਿਤੇ ਇੱਕ ਜਿਹੜੀ ਜਿੱਥੇ ਉਹਨਾਂ ਦੀ ਮਾਰਕੀਟ ਬਣੀ ਹੋਊਗੀ, ਜਦੋਂ ਉਹ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਊਗੀ, ਸੋ ਉਹ ਵੀ ਕਿਤੇ ਨਾ ਕਿਤੇ ਹੋਰ ਪਾਸੇ ਜਾਊਗੇ, ਕਿਉਂਕਿ ਉੱਥੇ ਰਿਹਾਇਸ਼ੀ ਪਲਾਟ ਬਣ ਜਾਊਗੇ ਹੈ ਨਾ, ਜਾਂ ਇੰਡਸਟਰੀ ਏਰੀਆ ਬਣ ਜਾਊਗਾ। ਸੋ ਨੁਕਸਾਨ ਜਿਹੜੇ ਹੈਗੇ ਆ ਉਹ ਤਾਂ ਹੈਗੇ ਹੀ ਆ, ਕਿਉਂਕਿ ਜਿਹੜੀ ਜ਼ਮੀਨ ਹੈਗੀ ਆ ਉਹ ਜੇ ਅਸੀਂ ਪੰਜਾਬ ਦੀ ਦੇਖੀ ਜਾਈਏ ਤਾਂ ਉਹ ਬਹੁਤ ਕੀਮਤੀ ਹੈਗੀ ਆ। ਜਦੋਂ ਇੱਦਾਂ ਕੀਮਤੀ ਸ਼ਬਦ ਵਰਤੀਦਾ ਤਾਂ ਉੱਥੇ ਸਭ ਤੋਂ ਪਹਿਲਾਂ ਇੱਕ ਚੀਜ਼ ਦੇਖੀ ਜਾਂਦੀ ਆ ਕਿ ਇਹ ਪਾਣੀ ਦਾ ਇੱਥੇ ਥੱਲੇ ਚੱਲ ਜਾਣਾ ਕੀਮਤੀ ਕਿਸ ਤਰ੍ਹਾਂ। ਸੋ ਦੁਨੀਆ ਦੀ ਜੇ ਭਾਰਤ ਦੀ ਆਬਾਦੀ ਇੱਕ ਸੌ ਚਾਲੀ ਕਰੋੜ ਆ ਹੈ ਨਾ, ਜੇ ਉਹਨਾਂ ਨੇ ਜਦੋਂ ਤਰੱਕੀ ਕਰਨੀ ਉਹਨਾਂ ਨੂੰ ਰਹਿਣ ਦੇ ਲਈ, ਰਿਹਾਇਸ਼ ਦੇ ਲਈ ਇੱਕ ਜਗ੍ਹਾ ਚਾਹੀਦੀ ਆ। ਤਾਂ ਜਿਹੜਾ ਇੱਕ ਸੇਫੈਸਟ ਮਾਹੌਲ ਆ, এনवायरमेंਟ ਹੈਗਾ ਜਾਂ ਕੁਦਰਤੀ ਤਰੀਕੇ ਨਾਲ ਜੋ এনवायरमेंਟ ਹੈਗਾ ਉਹ ਵੀ ਪੰਜਾਬ ਦਾ ਹੈਗਾ। ਜੇ ਹੁਣ ਤੁਸੀਂ ਦੇਖਿਆ ਹਿਮਾਚਲ ਦੇ ਵਿੱਚ ਇਸ ਵਾਰੀ ਬਹੁਤ ਹੜ੍ਹ ਹੁੜ੍ਹ ਆਇਆ, ਬਹੁਤ ਲੋਕਾਂ ਦੇ ਘਰ ਘੁਰ ਢਿੱਠੇ ਹੈਗੇ ਆ ਨਾ। ਸੋ ਉਹ ਵੀ ਇੱਥੇ ਵੀ ਇਹ ਚੀਜ਼ ਆਵਾਜ਼ ਕਰ ਰਹੀ ਆ ਕਿ ਅਸੀਂ ਜਿਹੜਾ ਪੰਜਾਬ ਹੈਗਾ ਜਿਹੜਾ ਇੱਦਾਂ ਦੀਆਂ ਜਿਹੜੀਆਂ ਕੁਦਰਤੀ ਆਫਤਾਂ ਉੱਥੇ ਘੱਟ ਆਉਂਦੀਆਂ ਨਾ, ਉਹ ਵੀ ਲੋਕ ਇੱਧਰ ਨੂੰ ਆਉਣ ਦੇ ਬਸਣ ਦੀ ਸੋਚ ਰਹੇ ਆ। ਸੋ ਜਿਹੜੇ ਯੂਪੀ ਬਿਹਾਰ ਤੋਂ ਜਿੰਨੇ ਉਹ ਆਉਂਦੇ ਹੈਗੇ ਆ, ਆਪਣੇ ਲੇਬਰ ਆਉਂਦੀ ਆ, ਉਹ ਵੀ ਕਿਤੇ ਨਾ ਕਿਤੇ ਆਪਣਾ ਜਿਹੜਾ ਪੱਕਾ ਇਹ ਮਤਲਬ ਕਿ ਟਿਕਾਣਾ ਇੱਥੇ ਪੰਜਾਬ ਦੇ ਵਿੱਚ ਵਸਾ ਰਹੇ ਹੈਗੇ ਆ। ਸੋ ਇਕੱਲਾ ਖੇਤੀ ਦੇ ਲਈ ਜਾਂ ਇਹਦਾ ਪਾਣੀ ਦੇ ਲਈ ਹੀ ਇਹ ਜ਼ਮੀਨ ਉਪਜਾਊ ਮਤਲਬ ਕਿ ਮਹਿੰਗੀ ਨਹੀਂ ਗੀ, ਹੋਰ ਬਹੁਤ ਸਾਰੇ ਕਾਰਨ ਹੈਗੇ ਆ। ਪੰਜਾਬ ਪਹਿਲਾਂ ਹੀ ਬਹੁਤ ਡਿਵੈਲਪ ਆ, ਇਹ ਰਾਜਸਥਾਨ ਥੋੜ੍ਹੀ ਆ ਹਨਾ, ਹਰੇਕ ਸਹੂਲਤ ਹੈਗੀ ਆ, ਮੈਡੀਕਲ ਸਹੂਲਤ ਈਜ਼ੀਲੀ ਅਵੇਲੇਬਲ ਹੈਗੀ ਆ, ਤਾਂ ਹੀ ਜਿਹੜੇ ਵੱਖ-ਵੱਖ ਰਾਜਾਂ ਦੇ ਲੋਕ ਆ ਪੰਜਾਬ ਦੇ ਵਿੱਚ ਬਸਣਾ ਚਾਹੁੰਦੇ ਆ। ਸੋ ਕੱਲਾ ਜਿਹੜੀ ਜ਼ਮੀਨ ਦੀ ਕੀਮਤ ਹੈਗੀ ਆ ਕੱਲਾ ਖੇਤੀ ਜਾਂ ਪਾਣੀ ਕਰਕੇ ਨਹੀਂ, ਉਹਦੇ ਕਰਕੇ ਵੀ ਆ, ਪਰ ਹੋਰ ਬਹੁਤ ਸਾਰੇ ਰੀਜ਼ਨ ਆ। ਐਡੀ ਵੱਡੀ ਆਬਾਦੀ ਲਈ ਰਹਿਣ ਨੂੰ ਜਿਹੜਾ ਇੱਕ ਇੱਕ ਢੁਕਵਾਂ ਮਾਹੌਲ, ਇੱਕ ਢੁਕਵੀਂ ਜਗ੍ਹਾ ਉਹ ਪੰਜਾਬ ਹੀ ਆ।
ਅੱਛਾ ਬਾਈ ਜੀ, ਲੈਂਡ ਪੂਲਿੰਗ ਪਾਲਿਸੀ ਲਿਆਉਣ ਦੀ ਲੋੜ ਕੀ ਪੈ ਗਈ ਆਮ ਆਦਮੀ ਪਾਰਟੀ ਨੂੰ? ਤੁਹਾਡਾ ਨਜ਼ਰੀਆ ਕੀ ਕਹਿੰਦਾ ਵੀ ਭਾਈ ਇਹ ਕਿਸ ਕਾਰਨ ਕਰਕੇ ਜਾਂ ਕਿਸ ਰੀਜ਼ਨ ਕਰਕੇ ਲੈਂਡ ਪਾਲਿਸੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਹੈ ਜੀ?
ਸੋ ਇਹਦੇ ਪਿੱਛੇ ਬਹੁਤ ਸਾਰੇ ਕਾਰਨ ਹੋ ਸਕਦੇ ਆ। ਵੈਸੇ ਜਿਹੜੇ ਜਿਹੜੇ ਉੱਪਰ ਬੈਠੇ ਹੈਗੇ ਆ, ਜਿਹੜੇ ਦਿੱਲੀ ਉਹਨਾਂ ਦੇ ਆਕਾ ਬੈਠੇ ਹੈਗੇ ਆ ਨਾ, ਮੈਂ ਨਾਮ ਤਾਂ ਨਹੀਂ ਲਊਂਗਾ ਨਾ, ਸੋ ਉਹਨਾਂ ਦੇ ਕਿਤੇ ਨਾ ਕਿਤੇ ਇਹ ਜਿਹੜੀਆਂ ਵੋਟਾਂ ਦੀ ਜਿਹੜੀ ਪ੍ਰਣਾਲੀ ਹੈਗੀ ਆ, ਇਹ ਇੰਡੀਆ ਦੀ ਲਾ ਲਓ, ਬਹੁਤ ਮਹਿੰਗੀ ਹੈਗੀ ਆ ਨਾ। ਸੋ ਉੱਥੇ ਉਹਨਾਂ ਦਾ ਕਿੱਦਾਂ ਇਹ ਸਾਰਾ ਸਿਸਟਮ ਚੱਲੇ, ਪੈਸਾ ਧੇਲਾ ਕਿੱਧਰੋਂ ਕੱਢੀਏ ਨਾ, ਸੋ ਉਹ ਸਾਰੀਆਂ ਚੀਜ਼ਾਂ ਹੈਗੀਆਂ। ਇਹਦੇ ਪਿੱਛੇ ਬਹੁਤ ਸਾਰਾ ਮਤਲਬ ਕਿ ਇੱਕ ਵੱਡੀ ਸੋਚ ਹੈਗੀ ਆ, ਕਹਿ ਲਓ ਕਿ ਹਨਾ ਇੱਕ ਦਿਮਾਗੀ ਸੋਚ ਆ, ਲਾਲਿਆਂ ਵਾਲੀ ਸੋਚ ਆ ਵੀ ਕਿੱਦਾਂ ਅਸੀਂ ਪੈਸੇ ਬਣਾ ਲਈਏ ਨਾ ਪੰਜਾਬ ਤੋਂ, ਇਹਦੀ ਜ਼ਮੀਨ ਤੋਂ ਮਲਾਈ ਲਾ ਲਈਏ ਨਾ। ਤੁਸੀਂ ਪੈਂਹਠ ਹਜ਼ਾਰ ਜ਼ਮੀਨ ਜਿਹੜੀ ਹੈਗੀ ਆ ਉਹ ਲੈ ਰਹੇ ਹੈਗੇ ਆ ਤੇ ਉਹਦੇ ਚੋਂ ਵੀਹ ਇੱਕੀ ਮਤਲਬ ਕਿ ਇੱਕੀ ਹਜ਼ਾਰ ਕਿੱਲੇ ਦੇ ਉੱਤੇ ਇੰਡਸਟਰੀ ਲਾਉਂਗੇ ਤੇ ਚਾਲੀ ਪੰਤਾਲੀ ਹਜ਼ਾਰ ਜਿਹੜਾ ਉਹ ਹੋਊਗਾ ਜ਼ਮੀਨ ਹੋਊਗੀ, ਉਹਦੇ ਤੇ ਤੁਸੀਂ ਅਰਬਨ ਸਟੇਟਾਂ ਬਣਾ ਦੋਗੇ, ਉੱਤੇ ਰਿਹਾਇਸ਼ੀ ਇਲਾਕੇ ਬਣਾ ਦੋਗੇ ਨਾ। ਸੋ ਕਿਤੇ ਨਾ ਕਿਤੇ ਉਹ ਚੀਜ਼ਾਂ ਇੱਕ ਤਰ੍ਹਾਂ ਨਾਲ ਇਹ ਸ਼ੱਕ ਤਾਂ ਪੈਦਾ ਕਰਦੀਆਂ ਹੀ ਆ ਨਾ ਕਿ ਤੁਸੀਂ ਇਹ ਜਿਹੜੀਆਂ ਜ਼ਮੀਨਾਂ ਹੈਗੀਆਂ ਉਹਦੇ ਸਿਰੋਂ ਜਿਹੜਾ ਡੇਢ ਦੋ ਡੇਢ ਦੋ ਡੇਢ ਸੌ ਸਾਲ ਪਹਿਲਾਂ ਹੀ ਮਤਲਬ ਕਿ ਇੰਨੀ ਮਤਲਬ ਜਿਹੜੀ ਆਬਾਦੀ ਆਊਗੀ ਉਹਦੇ ਰਹਿਣ ਦੇ ਲਈ ਤੁਸੀਂ ਪਹਿਲਾਂ ਹੀ ਆਹ ਸਾਰਾ ਕੁਝ ਬਣਾ ਰਹੇ ਹੋ ਨਾ, ਉਹ ਵੀ ਤੁਸੀਂ ਚਾਹੁੰਦੇ ਹੋ ਕਿ ਸਾਲ ਡੇਢ ਸਾਲ ਦੇ ਵਿੱਚ ਸਾਰਾ ਕੁਝ ਬਣ ਜਾਏ, ਇੰਨੀ ਕਾਹਲੀ ਦੇ ਵਿੱਚ ਲੱਗੇ ਹੋਏ ਹੋ ਨਾ। ਕਈ ਜਿਹੜੀਆਂ ਤੰਗੀਆਂ ਇਹਦੇ ਵਿੱਚ ਤੇ ਕਮੀਆਂ ਹੈਗੀਆਂ ਇਸ ਪਾਲਿਸੀ ਦੇ ਵਿੱਚ, ਉਹ ਵੀ ਤੁਸੀਂ ਕਲੀਅਰ ਨਹੀਂ ਕੀਤੀਆਂ ਹੈਗੀਆਂ ਨਾ। ਸੋ ਇੰਨੀ ਜਿਹੜੀ ਕਾਹਲੀ ਦਿਖਾਈ ਜਾ ਰਹੀ ਆ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਮਲਾਈ ਸਾਰੀ ਚੱਕ ਲਈਏ, ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਕੁਐਸਚਨ ਤਾਂ ਰੇਜ ਕਰਦੀਆਂ ਹੀ ਆ ਜੋ ਤੁਸੀਂ ਕਿਹਾ।
ਪੰਜਾਬੀ ਚੱਕਣ ਦੇਣਗੇ ਮਲਾਈ ਜੀ?
ਮੈਨੂੰ ਨਹੀਂ ਲੱਗਦਾ ਬਾਈ, ਕਿਉਂਕਿ ਇਹ ਜਿਹੜਾ ਹੁਣ ਇਸ ਵੇਲੇ ਮਾਹੌਲ ਬਣ ਰਿਹਾ ਪੰਜਾਬ ਦੇ ਵਿੱਚ ਨਾ, ਜਦੋਂ ਪੰਜਾਬ ਦੇ ਵਿੱਚ ਇੱਕ ਮਾਹੌਲ ਬਣ ਜਾਏ ਨਾ ਕਿ ਪੰਜਾਬੀਓ ਜ਼ਮੀਨਾਂ ਬਚਾਓ ਆਪਣੀਆਂ, ਜਦੋਂ ਇੱਥੇ ਗੱਲ ਆ ਜਾਏ ਨਾ, ਮੈਨੂੰ ਲੱਗਦਾ ਹੈ ਕਿ ਭਾਵੇਂ ਕੋਈ ਪਿਛਲੀਆਂ ਸਰਕਾਰਾਂ ਦਾ ਇਤਿਹਾਸ ਚੱਕ ਕੇ ਦੇਖ ਲਿਓ ਤਾਂ ਫਿਰ ਜਾਂ ਆਉਣ ਵਾਲੀ ਦਾ ਵੀ ਇਹ ਜਿਹੜੀ ਹੈਗੀ ਆ ਇਹਦਾ ਵੀ ਤੁਸੀਂ ਦੇਖ ਲਿਓ, ਫਿਰ ਜੋ ਉਹ ਚੀਜ਼ਾਂ ਹੁੰਦੀਆਂ ਹੁੰਦੀਆਂ ਉਹ ਪੰਜਾਬੀ ਇੰਨਾ ਸੌਖੇ ਨਹੀਂ ਜਾਣ ਦਿੰਦੇ ਹੁੰਦੇ।
ਤੇ ਪੰਜਾਬੀ ਮਰਨ ਮਰਾਉਣ ਤੱਕ ਜਾਂਦੇ ਆ ਜੀ।
ਤੁਸੀਂ ਤਿੰਨ ਖੇਤੀ ਕਾਨੂੰਨਾਂ ਪਿੱਛੇ ਕੀ ਰੌਲਾ ਸੀਗਾ? ਇਹੀ ਸੀ ਸਾਡੀਆਂ ਜਿਹੜੀਆਂ ਜ਼ਮੀਨਾਂ ਹੈਗੀਆਂ ਕਾਰਪੋਰੇਟਾਂ ਨੇ ਖੋਹ ਲੈਣੀਆਂ। ਹੁਣ ਵੀ ਚੀਜ਼ ਤਾਂ ਉਹੀ ਹੈਗੀ ਆ, ਸਰਕਾਰ ਤੁਹਾਡੇ ਤੋਂ ਲੈ ਕੇ ਜਿਹੜੇ ਬੜੇ ਬੜੇ ਬਿਲਡਰ ਹੋਊਗੇ ਉਹਨਾਂ ਨੂੰ ਜਾਂ ਜਿਹੜੀਆਂ ਬੜ ਬੜੀਆਂ ਫੈਕਟਰੀਆਂ ਲਾਉਣੀਆਂ ਉਹਨਾਂ ਨੂੰ ਦੇ ਦੇਣੀਆਂ, ਔਰ ਆਮ ਬੰਦੇ ਨੇ ਥੋੜੀ ਫੈਕਟਰੀ ਲਾ ਲੈਣੀ ਬਾਈ। ਸੋ ਕਿਤੇ ਨਾ ਕਿਤੇ ਇਹ ਤਰੀਕਾ ਤਾਂ ਉਹੀ ਆ ਨਾ। ਸੋ ਜਦੋਂ ਗੱਲ ਆ ਜਾਏ ਕਿ ਤੁਹਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨਾ ਪੰਜਾਬੀ, ਉਹ ਫਿਰ ਇਹ ਇਕੱਠੇ ਹੋ ਹੀ ਜਾਂਦੇ ਹੁੰਦੇ ਆ। ਇਹ ਇਤਿਹਾਸ ਰਿਹਾ ਹੀ ਆ, ਤੁਸੀਂ ਇਹ ਪਿੱਛੇ ਤੋਂ ਚੈੱਕ ਕਰਕੇ ਦੇਖ ਲਿਓ।
ਅੱਛਾ, ਤਿੰਨ ਕਾਲੇ ਕਾਨੂੰਨਾਂ ਦਾ ਆਪਾਂ ਜ਼ਿਕਰ ਕਰ ਲਈਏ। ਕੇਂਦਰ ਸਰਕਾਰ ਵੱਲੋਂ ਵੀ ਬੜੇ ਫਾਇਦੇ ਗਿਣਾਏ ਗਏ ਸੀਗੇ ਵੀ ਭਾਈ ਤੁ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਨੇ ਕਾਨੂੰਨ ਜਿਹੜੇ ਨੇ। ਫਿਰ ਇਹ ਕਿਸਾਨ ਅੰਦੋਲਨ ਦੀ ਲਹਿਰ ਪੰਜਾਬ ਦੇ ਵਿੱਚੋਂ ਉੱਠੀ ਤਾਂ ਕਿਸਾਨਾਂ ਨੇ ਰੱਦ ਕਰਵਾ ਕੇ ਸਾਹ ਲਿਆ। ਤਾਂ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਇਹ ਵੀ ਪੰਜਾਬ ਸਰਕਾਰ ਵੱਲੋਂ ਰੱਦ ਕਰਨੀ ਪਊਗੀ ਜੀ?
ਦੇਖੋ, ਜਿੱਦਾਂ ਹੁਣ ਇਹਨਾਂ ਨੇ ਪਹਿਲਾਂ ਤਾਂ ਇੱਕ ਸੀਗਾ ਇਹ ਯੂ ਟਰਨ ਕਹਿ ਸਕਦਾ ਮੈਂ ਕਿ ਜਿਹੜਾ ਪਹਿਲਾਂ ਤੀਹ ਹਜ਼ਾਰ ਕਹਿੰਦੇ ਕਹਿੰਦੇ ਹੁਣ ਲੱਖ ਦਿਆ ਕਰਾਂਗੇ।
ਉਹ ਵੀ ਮੂੰਹ ਜ਼ਬਾਨੀ ਕਿਹਾ, ਉਹ ਤਾਂ ਲਿਖਤੀ ਤਾਂ ਨਹੀਂ ਆਇਆ ਜੀ।
ਹਾਂ, ਮੂੰਹ ਜ਼ਬਾਨੀ ਚਲੋ ਕਿਹਾ ਵੀ ਤੁਹਾਡੀ ਗੱਲ ਸਹੀ ਆ, ਮੂੰਹ ਜ਼ਬਾਨੀ ਤਾਂ ਬਹੁਤ ਸਾਰੇ ਵਾਅਦੇ ਕੀਤੇ ਸੀਗੇ। ਇੱਦਾਂ ਤਾਂ ਭਗਵੰਤ ਮਾਨ ਨੇ ਕਿਹਾ ਸੀ ਅਸੀਂ ਸਾਰੀਆਂ ਫਸਲਾਂ ਤੇ ਐਮ ਐਸ ਪੀ ਦੇਵਾਂਗੇ ਹਨਾ, ਇੱਦਾਂ ਹਨਾ, ਸਿੱਧੀ ਬਿਜਾਈ ਦਾ ਕਹਿੰਦੇ ਸੀ, ਮੂੰਗੀ ਦਾ ਬਹੁਤ ਕੁਝ ਹੋਇਆ ਸੀ ਹਨਾ, ਬਹੁਤ ਕੁਝ ਸੀਗੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਮੂੰਹ ਜ਼ਬਾਨੀ ਕਹੀਆਂ ਜਿਹੜੀਆਂ ਪੂਰੀਆਂ ਹੋਈਆਂ ਨਹੀਂ।
ਪੰਦਰਾਂ ਸੌ ਰੁਪਇਆ ਸਿੱਧੀ ਬਿਜਾਈ ਦਾ ਕਹਿੰਦੇ ਸੀ।
ਸੋ ਗੱਲ ਤੁਹਾਡੀ ਬਿਲਕੁਲ ਸਹੀ ਆ ਕਿ ਮੂੰਹ ਜ਼ਬਾਨੀ ਵਾਲੇ ਤੇ ਤਾਂ ਭਰੋਸਾ ਕੀਤਾ ਨਹੀਂ ਜਾ ਸਕਦਾ ਹੈਗਾ।
ਫਿਲਹਾਲ ਜੇ ਗੱਲ ਕਰਾਂ ਕਿ ਇਹ ਜਿਹੜੇ ਇਹ ਜਿਹੜਾ ਇਹ ਲੈਂਡ ਪੂਲਿੰਗ ਪਾਲਿਸੀ ਹੈਗੀ ਆ, ਜੇ ਤੁਸੀਂ ਪੁੱਛ ਰਹੇ ਆ ਕਿ ਇਹ ਵਾਪਸ ਹੋਊਗੀ, ਤਾਂ ਮੈਂ ਇਹ ਗੱਲ ਕਹਿ ਰਿਹਾ ਕਿ ਇਹ ਵਾਪਸ ਹੋਊਗੀ।
ਅੱਛਾ, ਜਿਹੜੇ ਕਿਸਾਨਾਂ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੇ ਆਪਾਂ ਸਮਰਥਕਾਂ ਦੀ ਗੱਲ ਕਰ ਲਈਏ, ਜਾਂ ਜਿਹੜੇ ਲੈਂਡ ਪੂਲਿੰਗ ਪਾਲਿਸੀ ਨੂੰ ਚੰਗਾ ਸਮਝ ਰਹੇ ਨੇ ਵੀ ਭਾਈ ਵਾਕਿਆ ਹੀ ਲੋਕ ਹਿੱਤ ਲੋਕ ਹਿੱਤ ਦੇ ਵਿੱਚ ਇਹ ਫੈਸਲਾ ਹੈ, ਵੀ ਲੋਕ ਪੱਖੀ ਫੈਸਲਾ ਹੈ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ ਜਿਹੜੇ ਪ੍ਰਚਾਰ ਕਰ ਰਹੇ ਨੇ ਵੀ ਭਾਈ ਲੈਂਡ ਪੂਲਿੰਗ ਪਾਲਿਸੀ ਲੋਕਾਂ ਦੇ ਹੱਕ ਦੇ ਵਿੱਚ ਹੈ?
ਦੇਖੋ ਬਈ, ਮੈਂ ਤਾਂ ਉਹ ਜਿਹੜੇ ਵੀ ਐਮ ਐਲ ਏ ਹੈਗੇ ਜਾਂ ਵਿਧਾਇਕ ਵੀ ਹੈਗੇ ਆ ਨਾ, ਜੇ ਇਹ ਲੈਂਡ ਪੂਲਿੰਗ ਪਾਲਿਸੀ ਲੋਕਾਂ ਦੇ ਹੱਕ ਲਈ ਸੀ ਤਾਂ ਉਹਦੇ ਲਈ ਐਡੀ ਐਡਵਰਟਾਈਜ਼ ਕਰਨ ਦੀ ਲੋੜ ਪੈਣੀ ਨਹੀਂ ਸੀ, ਲੋਕਾਂ ਨੂੰ ਆਪ ਮੁਹਾਰੇ ਹੀ ਪਤਾ ਲੱਗ ਜਾਂਦਾ ਹੁੰਦਾ ਹੈ ਨਾ। ਜੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਸਾਡੇ ਨਾਲ ਬੈਠ ਕੇ ਟੇਬਲ ਟਾਕ ਕਰ ਲਓ, ਜੇ ਤੁਸੀਂ ਉਹਨਾਂ ਨੂੰ ਨਹੀਂ ਸਮਝਾ ਪਾ ਰਹੇ ਹੈਗੇ, ਜਿਹੜੀ ਇੱਕ ਮੁੱਖ ਮੁੱਖ ਜਿਹੜੀ ਇੱਕ ਲੀਡਰਸ਼ਿਪ ਹੈਗੀ ਆ ਜਿਹੜੀ ਖੇਤੀ ਨਾਲ ਜੁੜੀ ਹੋਈ, ਤੁਸੀਂ ਉਹਨੂੰ ਨਹੀਂ ਸਮਝਾ ਪਾ ਰਹੇ ਹੈਗੇ ਕਿ ਇਹਦੀਆਂ ਇਹਦੇ ਫਾਇਦੇ ਕੀ ਹੈਗੇ ਆ ਨਾ, ਸੋ ਆਮ ਜਨਤਾ ਨੂੰ ਤੁਸੀਂ ਕਿੱਦਾਂ ਸਮਝਾਉਂਗੇ? ਸੋ ਉਹ ਐਡਾ ਸੌਖਾ ਨਹੀਂਗਾ ਮੈਨੂੰ ਲੱਗਦਾ, ਇਹਦਾ ਕੋਈ ਕੋਈ ਐਡਾ ਕੋਈ ਇਹ ਲੜ ਪੱਲਾ ਜਾਣੀ ਕਿ ਇੱਕ ਤਰ੍ਹਾਂ ਨਾਲ ਤਰਤੀਬ ਦੇ ਵਿੱਚ ਇਹ ਫੜਾ ਨਹੀਂ ਰਹੇ, ਜਿਹਦੀ ਵਜ੍ਹਾ ਕਰਕੇ ਲੋਕ ਜਿਹੜੇ ਹੈਗੇ ਆ ਉਹ ਇੰਨਾ ਕੋਈ ਖੁਸ਼ ਨਹੀਂ ਹੈਗੇ ਅੰਦਰ।
ਭਗਵੰਤ ਮਾਨ ਸਾਹਿਬ ਦਾ ਆਪਾਂ ਜ਼ਿਕਰ ਕਰਦੇ ਹਾਂ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ, ਉਹ ਕਹਿੰਦੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਤਹਿਤ ਜੇਕਰ ਕੋਈ ਕਿਸਾਨ ਜ਼ਮੀਨ ਦੇਣਾ ਚਾਹੁੰਦਾ ਹੈ, ਉਹ ਆਪਣੀ ਸਵੈ ਇੱਛਾ ਦੇ ਅਨੁਸਾਰ ਦੇ ਸਕਦਾ, ਉਹਦੀ ਇੱਛਾ ਹੋਊਗੀ ਤਾਂ ਹੀ ਜ਼ਮੀਨ ਦੇ ਸਕਦਾ ਹੈ, ਅਸੀਂ ਧੱਕੇ ਦੇ ਨਾਲ ਜ਼ਮੀਨ ਐਕਵਾਇਰ ਨਹੀਂ ਕਰਾਂਗੇ। ਇਸ ਬਿਆਨ ਬਾਰੇ ਕੀ ਕਹੋਗੇ?
ਦੇਖੋ, ਇੱਕ ਪਾਸੇ ਉਹਨਾਂ ਨੇ ਕਹਿਤਾ, ਇਹ ਗੱਲ ਠੀਕ ਵੀ ਲੱਗਦੀ ਆ ਕਿ ਹਾਂ ਬਈ ਤੁਸੀਂ ਆਪਣੀ ਸਹਿਮਤੀ ਨਾਲ ਦਓਗੇ, ਕੋਈ ਧੱਕਾ ਨਹੀਂ ਤੁਹਾਡੇ ਕਰੂਗਾ ਹਨਾ। ਫਿਰ ਤੁਸੀਂ ਇੱਕ ਸਾਰੇ ਖਸਰਾ ਨੰਬਰ ਇੱਕ ਖੇਤਾਂ ਦੇ ਸਾਰਾ ਕੁਝ ਪਾ ਕੇ ਤੁਸੀਂ ਨੋਟੀਫਿਕੇਸ਼ਨ ਜਾਰੀ ਕਰਤਾ, ਜਿਹਦਾ ਖਸਰਾ ਨੰਬਰ ਜਾਂ ਉਹਦਾ ਸਾਰੇ ਉਹ ਜ਼ਮੀਨ ਦਾ ਵਿੱਚ ਆ ਗਿਆ ਨਾ ਨੋਟੀਫਿਕੇਸ਼ਨ 'ਚ, ਅਖਬਾਰਾਂ 'ਚ ਆ ਗਿਆ, ਉਹ ਕਿਸਾਨ ਜੇ ਕੱਲ੍ਹ ਨੂੰ ਕੋਈ ਕਰਜ਼ਾ ਲੈਣਾ ਉਹ ਕਿੱਦਾਂ ਲਊਗਾ ਉਹਦੀ ਜ਼ਮੀਨ?
ਉਹ ਕਹਿੰਦੇ ਲੋਨ ਲੈ ਸਕਦੇ ਆ, ਭਗਵੰਤ ਮਾਨ ਸਾਹਿਬ ਕਹਿੰਦੇ ਆਪਣੇ ਪੇਜ ਤੇ ਵੀਡੀਓ ਪੋਸਟ ਕਰਦੇ ਨੇ, ਉਹ ਕਹਿੰਦੇ ਲੋਨ ਵੀ ਲੈ ਸਕਦੇ ਨੇ ਕਿਸਾਨ।
ਯਾਰ ਹਾਂ ਮੈਂ ਮੈਂ ਵੀ ਸੁਣੀ ਹੈ, ਮੈਂ ਵੀ ਉਹ ਸੁਣੀ ਹੈਗੀ ਆ, ਪਰ ਕਿਹੜੀ ਬੈਂਕ ਦਊਗੀ ਜਦੋਂ ਹੁਣ ਤੁਸੀਂ ਉਹਦੇ ਵਿੱਚ ਤੁਹਾਡਾ ਨੰਬਰ ਆ ਗਿਆ? ਕੋਈ ਬੈਂਕ ਵਾਲੇ ਦਊਗੇ? ਬੈਂਕ ਵਾਲੇ ਤਾਂ ਤੁਹਾਡਾ ਉੱਦਾਂ ਹੀ ਕੋਈ ਮਾੜਾ ਮੋਟਾ ਕੋਈ ਤੁਹਾਡੀ ਚੱਲਦਾ ਹੋਵੇ ਤਾਂ ਉਹ ਤਾਂ ਨਹੀਂ ਦਿੰਦੇ ਹੈਗੇ। ਸੋ ਇੱਕ ਤਰ੍ਹਾਂ ਦੇ ਨਾਲ ਉਹ ਤੁਹਾਡੀ ਜ਼ਮੀਨ ਜਿਹੜੀ ਆ ਉਹ ਫਰੀਜ਼ ਇੱਕ ਤਰ੍ਹਾਂ ਦੇ ਨਾਲ ਹੋ ਗਈ। ਫਿਰ ਜਿਹੜਾ ਕੋਈ ਬੰਦਾ ਉੱਦਾਂ ਵੀ ਕੋਈ ਖਰੀਦਣੀ ਚਾਹ ਰਿਹਾ ਹੋਊਗਾ ਉਹ ਜ਼ਮੀਨ ਨੂੰ, ਉਹ ਵੀ ਜਦੋਂ ਦੇਖ ਲਊਗਾ ਯਾਰ ਇਹਦਾ ਖਸਰਾ ਨੰਬਰ ਵਿੱਚ ਆਇਆ ਜ਼ਮੀਨ ਦਾ, ਜੇ ਮੈਂ ਲੈ ਲਈ ਕੱਲ੍ਹ ਨੂੰ ਸਰਕਾਰ ਮੇਰੇ ਤੋਂ ਐਕਵਾਇਰ ਕਰ ਲਈ, ਉਹਦੇ ਵਿੱਚੋਂ ਮੈਨੂੰ ਚੌਥਾ ਹਿੱਸਾ ਦੇ ਕੇ ਪਰੇ ਕਰ ਦਿੱਤਾ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਜ਼ਬਾਨੀ ਬੋਲਣ ਦੇ ਵਿੱਚ ਸੌਖੀਆਂ ਲੱਗਦੀਆਂ, ਜਦੋਂ ਇਹ ਕਾਗਜ਼ੀ ਜਿਹੜੀਆਂ ਹੈਗੀਆਂ ਚੀਜ਼ਾਂ ਉਹਦੇ 'ਤੇ ਬਹੁਤ ਜਿਹੜੇ ਹੁੰਦੇ ਆ ਮਤਲਬ ਕਿ ਇਹ ਪੇਚ ਹੁੰਦੇ ਆ, ਗੁੰਝੇ ਗੁੰਝਲ, ਹੈ ਨਾ ਜੀ।
ਬਾਈ ਜੀ, ਤੁਹਾਡੇ ਦੁਆਬੇ ਇਲਾਕੇ ਦੀ ਗੱਲ ਕਰ ਲਈਏ, ਜਲੰਧਰ ਹੁਸ਼ਿਆਰਪੁਰ ਦੇ ਲੋਕਾਂ ਦੀ ਗੱਲ ਕਰ ਲਈਏ, ਬਹੁਤ ਗਿਣਤੀ ਲੋਕ ਵਿਦੇਸ਼ਾਂ ਦੇ ਵਿੱਚ ਸੈਟਲਡ ਨੇ, ਉਹਨਾਂ ਦੀਆਂ ਜ਼ਮੀਨਾਂ ਪੰਜਾਬ ਦੇ ਵਿੱਚ ਆ। ਜਿਨ੍ਹਾਂ ਕਿਸਾਨਾਂ ਦੀਆਂ ਜਾਂ ਜਿਨ੍ਹਾਂ ਲੋਕਾਂ ਦੀਆਂ ਜਿਹੜੇ ਵਿਦੇਸ਼ ਦੇ ਵਿੱਚ ਬੈਠੇ ਹੋਏ ਨੇ, ਲੈਂਡ ਪੂਲਿੰਗ ਪਾਲਿਸੀ ਤਹਿਤ ਉਹਨਾਂ ਦੀਆਂ ਜ਼ਮੀਨਾਂ ਉਸ ਨੰਬਰਾਂ ਦੇ ਵਿੱਚ ਆ ਗਈਆਂ ਨੇ, ਉਹਨਾਂ ਕਿਸਾਨਾਂ ਨੂੰ ਜਾਂ ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਵਿਦੇਸ਼ ਦੇ ਵਿੱਚ ਸੈਟਲਡ ਨੇ ਔਰ ਆਪਣੀਆਂ ਜ਼ਮੀਨਾਂ ਵੇਚਣੀਆਂ ਚਾਹੁੰਦੇ ਨੇ?
ਦੇਖੋ, ਮੈਂ ਤਾਂ ਇਹੀ ਗੱਲ ਕਹਿਣਾ ਕਿ ਜ਼ਮੀਨ ਜਿਹੜੀ ਹੈਗੀ ਆ ਪੰਜਾਬ ਦੀ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਕੱਲਾ ਇਹ ਇਹ ਖੇਤੀ ਕਰਕੇ ਜਾਂ ਉਹਦੇ ਕਰਕੇ ਹੀ ਜਿਹੜੀ ਕੀਮਤੀ ਨਹੀਂ ਗੀ, ਬੇਸ਼ੱਕ ਲੋਕ ਕਹਿੰਦੇ ਕਿ ਥੱਲੇ ਪਾਣੀ ਜਾ ਰਿਹਾ। ਸੋ ਜਿਹੜੀ ਸਾਡੇ ਪੂਰੇ ਇੰਡੀਆ ਦੀ ਜਿਹੜੀ ਆਬਾਦੀ ਹੈਗੀ ਆ, ਉਹਦੇ ਲਿਹਾਜ਼ ਨਾਲ ਜਿਹੜਾ ਇੱਕ ਸੁਖਾਵਾਂ ਮਾਹੌਲ ਹੈਗਾ, এনवायਰਮੈਂਟ ਹੈਗਾ, ਉਸ ਹਿਸਾਬ ਨਾਲ ਵੀ ਇਹ ਬਹੁਤ ਇੱਕ ਬੇਸ਼ਕੀਮਤੀ ਹੈਗੀ ਆ। ਜਿੱਦਾਂ ਜਿੱਦਾਂ ਆਬਾਦੀ ਵੱਧ ਰਹੀ ਆ, ਲੋਕ ਕਾਮਯਾਬ ਹੋ ਰਹੇ, ਪੈਸੇ ਆ ਰਹੇ ਆ, ਲੋਕ ਇੱਧਰਲੇ ਜਿਹੜਾ ਇਹ ਹੈਗਾ ਪੰਜਾਬ ਜਾਂ ਹਰਿਆਣਾ ਵੀ ਵਿੱਚੇ ਲਾ ਲਓ, ਇੱਧਰ ਨੂੰ ਮੂਵ ਹੋ ਰਹੇ ਆ। ਸੋ ਇਸ ਲਈ ਜਿਹੜੇ ਬਾਹਰ ਵੀ ਬੈਠੇ ਹੈਗੇ ਆ, ਮੈਂ ਉਹਨਾਂ ਨੂੰ ਇਹੀ ਗੱਲ ਕਹੂੰਗਾ ਕਿ ਤੁਸੀਂ ਜਿਹੜੇ ਹੈਗੇ ਆ ਕੁਛ ਲਾਲਚ ਦੇ ਲਈ ਆਪਣੀ ਜ਼ਮੀਨ ਨਾ ਵੇਚੋ। ਤੁਸੀਂ ਜਿਹੜੀ ਇਹ ਜ਼ਮੀਨ ਹੈਗੀ ਆ, ਆਪਣੇ ਕੋਈ ਉੱਦਾਂ ਕੋਈ ਤਾਏ ਦੇ ਮੁੰਡੇ ਜਾਂ ਭੂਆ ਦੇ ਮੁੰਡੇ ਨੂੰ ਉੱਦਾਂ ਦੇ ਦਿਓ, ਹਨਾ। ਤੁਸੀਂ ਉੱਦਾਂ ਕਹਿੰਦੇ ਬਾਹਰ ਬੈਠੇ ਕਿ ਅਸੀਂ ਬਹੁਤ ਸੇਵਾ ਕਰੀਦੀ ਆ, ਕੋਈ ਆਪਣਾ ਤੁਹਾਡਾ ਬੰਦਾ ਰੋਟੀ ਖਾ ਲੈ, ਉਹ ਬੰਦੇ ਨੂੰ ਦੇ ਦੇ, ਅਗਲਾ ਉੱਤੇ ਬਾਹ ਬੀਜ ਲੈ, ਕੋਈ ਕੰਮ ਕਰ ਲੈ। ਸੋ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹ ਜ਼ਮੀਨ ਫਿਲਹਾਲ ਨਹੀਂ ਵੇਚਣੀ ਚਾਹੀਦੀ, ਇਹਨੂੰ ਜਿੰਨਾ ਸੰਭਾਲ ਸਕਦੇ ਆ। ਜੇ ਤੁਸੀਂ ਵੇਚਣੀ ਚਾਹੁੰਦੇ ਆ ਤਾਂ ਆਪਣੇ ਕੋਈ ਘਰ ਪਰਿਵਾਰ ਦੇ ਵਿੱਚ ਜੇ ਕੋਈ ਲੈਣਾ ਚਾਹੁੰਦਾ ਉਹਨੂੰ ਦੇ ਦਿਓ। ਫਿਲਹਾਲ ਜੇ ਤੁਸੀਂ ਕਹਿੰਦੇ ਆ ਕਿ ਕੋਈ ਬਾਹਰੀ ਸਟੇਟ ਵਾਲਾ ਲੈ ਜਾਏ ਜਾਂ ਇਹ ਕੋਈ ਜਿਹੜੀ ਲੈਂਡ ਪੂਲਿੰਗ ਪਾਲਿਸੀ 'ਚ ਦੇ ਦਿਓ, ਤਾਂ ਉਹ ਤੋਂ ਕਿਤੇ ਨਾ ਕਿਤੇ ਥੋੜ੍ਹਾ ਗੁਰੇਜ਼ ਜ਼ਰੂਰ ਕਰਨਾ ਚਾਹੀਦਾ ਹੈ ਨਾ।
ਭਗਵੰਤ ਮਾਨ ਸਾਹਿਬ ਕਹਿੰਦੇ ਕਿਸਾਨ ਜਥੇਬੰਦੀਆਂ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ ਨੇ ਜਾਂ ਵਿਰੋਧੀ ਧਿਰਾਂ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ ਨੇ, ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਨੇ ਵੀ ਭਾਈ ਆਪਣੀਆਂ ਜ਼ਮੀਨਾਂ ਨਾ ਦਿਓ। ਇਹ ਕਹਿੰਦੇ ਪਾਲਿਸੀ ਹੈ ਲੋਕ ਪੱਖੀ ਹੈ ਜੀ।
ਜੇ ਲੋਕ ਪੱਖੀ ਹੈਗੀ ਆ, ਫਿਰ ਜਿਹੜੇ ਕੁਐਸਚਨ ਲੋਕ ਉਠਾ ਰਹੇ ਹੈਗੇ ਆ, ਇੰਨੇ ਲੋਕਾਂ ਨੇ ਅਸਹਿਮਤੀ ਪ੍ਰਗਟਾਈ ਹੈਗੀ ਆ, ਲੋਕਾਂ ਨੇ ਆਪਣੇ ਪੂਰੇ ਮਤੇ ਪਾਸ ਕਰ ਕਰਕੇ ਇਹ ਜਿਹੜੇ ਪੰਚਾਇਤਾਂ ਦੇ ਵਿੱਚ ਦਿੱਤੇ ਹੈਗੇ ਆ, ਤੁਸੀਂ ਉਹਨਾਂ ਨੂੰ ਕਲੀਅਰ ਕਿਉਂ ਨਹੀਂ ਕਰ ਰਹੇ ਫਿਰ? ਜੇ ਇਹ ਫਾਇਦੇਮੰਦ ਹੈਗੀ ਆ, ਤੁਸੀਂ ਆਪਣੇ ਆਫੀਸ਼ੀਅਲਸ ਜਿਹੜੇ ਹੈਗੇ ਆ ਉੱਥੇ ਭੇਜੋ, ਉਹਨਾਂ ਨਾਲ ਗੱਲ ਕਰਨ, ਉਹਨਾਂ ਨੂੰ ਸਮਝਾਉਣ। ਤੁਸੀਂ ਸਿਰਫ ਟੀਵੀ ਤੇ ਆ ਕੇ ਗੱਲ ਕਰ ਰਹੇ ਆ ਕਿ ਤੁਹਾਡੇ ਫਾਇਦੇਮੰਦ ਆ, ਪਰ ਜਦੋਂ ਲੋਕ ਉੱਥੇ ਵਿਰੋਧ ਕਰ ਰਹੇ ਆ, ਉਹ ਮਤੇ ਪਾ ਰਹੇ ਆ, ਉੱਥੇ ਆਪਣੇ ਭੇਜੋ। ਇਕੱਲਾ ਐਡਵਰਟਾਈਜ਼ ਕਰਕੇ ਜਿਹੜੇ ਇਹ ਇਹ ਗੈਰ ਕਿਸਾਨ ਹੈਗੇ ਆ, ਜਿਹੜੇ ਕਿਸਾਨੀ ਨਾਲ ਨਹੀਂ ਮਤਲਬ ਹੈਗੇ ਆ, ਉਹਨਾਂ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਕਰਕੇ, ਉਹ ਲੋਕ ਤਾਂ ਇਹੀ ਸੋਚਦੇ ਆ ਜਦੋਂ ਐਡਵਰਟਾਈਜ਼ ਦੇਖਦੇ ਆ ਵੀ ਕਿਸਾਨਾਂ ਦੇ ਭਲੇ ਦੀ ਗੱਲ ਆ ਨਾ। ਸੋ ਜਿਹੜੇ ਅਸਲੀ ਪੇਜ ਆ ਵਿੱਚ ਵਾਲੇ, ਉਹ ਤਾਂ ਹੁਣ ਜਿਹੜੇ ਕਿਸਾਨ ਹੈਗੇ ਆ ਉਹਨਾਂ ਨੂੰ ਹੀ ਪਤਾ ਨਾ। ਸੋ ਇਹ
ਅੱਛਾ, ਇਹ ਬਾਈ ਜੀ, ਜਿਹੜੀਆਂ ਅਜਿਹੀਆਂ ਨੀਤੀਆਂ ਜਿਹੜੀਆਂ ਲੋਕ ਵਿਰੋਧ ਦੇ ਵਿੱਚ ਹੋਣ ਜਾਂ ਲੋਕ ਪੱਖੀ ਨਾ ਹੋਣ, ਅਜਿਹੀਆਂ ਅਜਿਹੀਆਂ ਨੀਤੀਆਂ ਫਿਰ ਭਗਵੰਤ ਮਾਨ ਸਾਹਿਬ ਬਣਾਉਂਦੇ ਕਿਉਂ ਨੇ? ਕੀ ਉਹਨਾਂ ਦੇ ਪਿੱਛੇ ਕੋਈ ਹੋਰ ਤਾਕਤਾਂ ਨੇ ਜਿਨ੍ਹਾਂ ਵੱਲੋਂ ਅਜਿਹੀਆਂ ਨੀਤੀਆਂ ਬਣਾ ਕੇ ਪੇਸ਼ ਕੀਤੀਆਂ ਜਾਂਦੀਆਂ ਨੇ ਜੀ?
ਦੇਖੋ, ਇਹ ਤਾਂ ਹੁਣ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ, ਉਹ ਵੀ ਸਾਰੇ ਪੰਜਾਬ ਨੂੰ ਪਤਾ ਹੈ ਕਿ ਕੌਣ ਹੈਗਾ ਹੈ ਨਾ ਪਿੱਛੇ ਬੈਠੇ ਆ। ਭਗਵੰਤ ਮਾਨ, ਮੈਨੂੰ ਲੱਗਦਾ ਕਿ ਭਗਵੰਤ ਮਾਨ ਨੂੰ ਇੱਕ ਸਮੇਂ ਪੰਜਾਬ ਦੇ ਹਰੇਕ ਬੰਦੇ ਨੇ ਜਾਣੀ ਕਿ ਸੋਚਿਆ ਸੀ ਕਿ ਭਗਵੰਤ ਮਾਨ ਜਾਣੀ ਕਿ ਵਧੀਆ ਨਾ। ਜੇ ਭਗਵੰਤ ਮਾਨ ਸੱਤਾ ਦੇ ਵਿੱਚ ਅੱਜ ਮੁੱਖ ਮੰਤਰੀ ਵੀ ਆ ਨਾ, ਤਾਂ ਆਮ ਆਦਮੀ ਪਾਰਟੀ ਦੀ ਵਜ੍ਹਾ ਕਰਕੇ ਨਹੀਂ ਗਾ, ਉਹ ਭਗਵੰਤ ਮਾਨ ਦਾ ਆਪਣਾ ਇੱਕ ਅਲੱਗ ਵਜੂਦ ਸੀ, ਚਿਹਰਾ ਸੀ, ਹੈ ਨਾ। ਜੇ ਭਗਵੰਤ ਮਾਨ ਦੀ ਜਗ੍ਹਾ ਆਮ ਆਦਮੀ ਪਾਰਟੀ ਕਿਸੇ ਹੋਰ ਬੰਦੇ ਨੂੰ ਉੱਥੇ ਚੁਣ ਲੈਂਦੀ, ਸ਼ਾਇਦ ਉਹ ਇਸ ਵੇਲੇ ਸੱਤਾ 'ਚ ਵੀ ਨਹੀਂ ਹੁੰਦੀ। ਸੋ ਭਗਵੰਤ ਮਾਨ ਦੀ ਮੈਨੂੰ ਲੱਗਦਾ ਸ਼ਾਇਦ ਪੇਸ਼ ਨਹੀਂ ਚੱਲ ਰਹੀ, ਜਾਂ ਜਿਹੜੇ ਉਹਦੇ ਪਿੱਛੇ ਬੈਠੇ ਹੈਗੇ ਆ, ਆਕਾ ਬੈਠੇ ਹੈਗੇ ਆ, ਉਹ ਗੱਲਬਾਤ ਮਤਲਬ ਕਿ ਕਰ ਨਹੀਂ ਦੇ ਰਹੇ ਹੈਗੇ। ਜਾਂ ਮੈਂ ਹੋਰ ਵੀ ਜਿੰਨੇ ਵੀ ਐਮ ਐਲ ਏ ਹੈਗੇ ਆ ਇਹ ਪੰਜਾਬ ਦੇ, ਹੈ ਨਾ, ਜਿਹੜੇ ਉਹ ਪੰਜਾਬ 'ਚ ਹੀ ਜੰਮੇ ਆ, ਉਹਨਾਂ ਨੂੰ ਇਹ ਸਾਰੀਆਂ ਗੱਲਾਂ ਅੰਦਰ ਖਾਤੇ ਪਤਾ ਆ ਕਿ ਇਹ ਜਿਹੜੀ ਜ਼ਮੀਨ ਆ ਇਹ ਪੰਜਾਬੀਆਂ ਲਈ ਕਿਸ ਹੱਦ ਤੱਕ ਆ, ਪੰਜਾਬ ਦਾ ਜਿਹੜਾ ਵਜੂਦ ਆ ਜਾਂ ਇਹਦਾ ਸੱਭਿਆਚਾਰ ਆ ਜਾਂ ਇਹਦਾ ਸਾਰਾ ਤਾਣਾ ਬਾਣਾ ਇਹ ਜ਼ਮੀਨ ਦੇ ਆਲੇ ਦੁਆਲੇ ਹੀ ਹੈ ਨਾ ਨਿਰਭਰ ਹੈਗਾ ਹੈ ਨਾ। ਜੇ ਅਸੀਂ ਕਹਿ ਲਈਏ ਕਿ ਜ਼ਮੀਨ ਕੋਈ ਕੋਈ ਮਾਰੂਥਲ ਤਾਂ ਹੈ ਨਹੀਂਗਾ ਜਿਹੜੀ ਇਹ ਤੁਸੀਂ ਡਿਵੈਲਪ ਕਰਨੀ ਆ, ਪਹਿਲਾਂ ਹੀ ਡਿਵੈਲਪ ਹੈਗੀ ਆ, ਤਿੰਨ ਤਿੰਨ ਫਸਲਾਂ ਕੱਢਦੇ ਆ ਨਾ, ਇੰਨੀ ਉਪਜਾਊ ਸ਼ਕਤੀ ਭਾਰਤ ਵਿੱਚ ਹੋਰ ਕਿਸੇ ਜ਼ਮੀਨ ਤੇ ਹੈ ਹੀ ਨਹੀਂ। ਬੇਸ਼ੱਕ ਸਾਡਾ ਪਾਣੀ ਵਾਲਾ ਮਸਲਾ ਹੈਗਾ ਆ ਕਿ ਪਾਣੀ ਡੂੰਘੇ ਹੋ ਰਹੇ ਆ, ਜਾਂ ਸਾਡੇ ਮਸਲੇ ਹੈਗੇ ਆ ਕਿ ਸਾਡੇ ਕੋਲ ਸਿਰਫ ਦੋ ਹੀ ਫਸਲੀ ਚੱਕਰ ਆ ਨਾ, ਕਣਕ ਝੋਨਾ, ਉਹਦੇ ਚੋਂ ਬਾਹਰ ਕਿੱਦਾਂ ਨਿਕਲਣਾ ਹਨਾ। ਸੋ ਪਾਣੀ ਦਾ ਹੱਲ ਕਿੱਦਾਂ ਕਰਨਾ ਹੈ, ਦੋ ਫਸਲੀ ਜਿਹੜਾ ਚੱਕਰ ਹੈਗਾ ਆ ਉਹ ਚੋਂ ਕਿੱਦਾਂ ਬਾਹਰ ਆਉਣਾ ਆ, ਉਹ ਵਾਲੀਆਂ ਗੱਲਾਂ ਨੂੰ ਆਪਾਂ ਧਿਆਨ ਦੇ ਨਹੀਂ ਰਹੇ ਹੈਗੇ ਨਾ। ਅਸੀਂ ਉਹ ਇੰਡਸਟਰੀ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ ਜਿਹੜੀ ਲੋੜ ਹੈਗੀ ਆ, ਸਾਨੂੰ ਕੀ ਲੋੜ ਆ, ਖੇਤੀ ਆਧਾਰਿਤ ਸੂਬਾ, ਖੇਤੀ ਨਾਲ ਰਿਲੇਟਡ ਸਨਅਤ ਦੀ ਜ਼ਰੂਰਤ ਆ, ਇੱਥੇ ਉਹ ਇੰਡਸਟਰੀ ਲੱਗੇ, ਏ ਆਈ ਨਾਲ ਰਿਲੇਟਡ ਜਿਹੜੀਆਂ ਚੀਜ਼ਾਂ ਹੁਣ ਆ ਰਹੀਆਂ ਹਨਾ, ਸੌਫਟਵੇਅਰ ਡਿਵੈਲਪਮੈਂਟ ਹੈ ਨਾ, ਗੁੜਗਾਉਂ ਵਰਗੇ ਇੱਦਾਂ ਬਣ ਰਹੇ ਆ ਸਾਰੇ, ਸਾਡੇ ਪੰਜਾਬ 'ਚ ਕਿਉਂ ਨਹੀਂ ਬਣਦਾ ਨਾ? ਅਸੀਂ ਤਾਂ ਇੱਥੇ ਕਹਿੰਦੇ ਕੰਕਰੀਟ ਦੇ ਜੰਗਲ ਲਾ ਦਿਓ ਬਈ, ਫੈਕਟਰੀਆਂ ਲੱਗੂਗੀਆਂ, ਰਿਹਾਇਸ਼ੀ ਲੋਕ ਰਹੂਗੇ, ਬਾਹਰੋਂ ਲੋਕ ਆਊਗੇ, ਬਾਹਰਲੇ ਲੋਕ ਰਾਜਾਂ ਵਾਲੇ ਆਊਗੇ, ਉਹ ਕੰਮ ਕਰੂਗੇ, ਇੱਥੇ ਹੌਲੀ ਹੌਲੀ ਤੁਸੀਂ ਉਹ ਲੈ ਲੂਗੇ, ਜਗ੍ਹਾ ਲੈ ਲੂਗੇ ਨਾ। ਮੈਨੂੰ ਲੱਗਦਾ ਜਿੱਦਾਂ ਇਹ ਦੱਸ ਰਹੇ ਆ ਕਿ ਕਿਸਾਨ ਇਹ ਲੈਂਡ ਪੂਲਿੰਗ ਪਾਲਿਸੀ 'ਚੋਂ ਵਾਧੂ ਪੈਸਾ ਕਮਾਊਗੇ, ਪਰ ਜਿਹੜੇ ਘਰ ਅੱਗੇ ਦਿੱਤੇ ਜਾਊਗੇ ਰਹਿਣ ਲਈ ਉਹ ਸਸਤੇ ਦਿੱਤੇ ਜਾਊਗੇ, ਦੋਨੋਂ ਚੀਜ਼ਾਂ ਇੱਕ ਦੂਏ ਦੇ ਵਿਰੋਧ 'ਚ ਆ ਨਾ। ਸੋ ਕਿਤੇ ਨਾ ਕਿਤੇ ਬਹੁਤ ਸਾਰੇ ਕੁਐਸਚਨ ਜਿਹੜੇ ਹੈਗੇ ਆ, ਮੈਨੂੰ ਲੱਗਦਾ ਇਹਦੇ ਤੇ ਕਲੈਰੀਫਾਈ ਕਰਨ ਦੀ ਜ਼ਰੂਰਤ ਹੈਗੀ ਆ, ਹਨਾ।
ਭਗਵੰਤ ਮਾਨ ਸਾਹਿਬ ਜਿਹੜੇ ਲੋਕ ਪੱਖੀ ਫੈਸਲੇ ਕਿਉਂ ਨਹੀਂ ਲੈ ਪਾ ਰਹੇ? ਜਿਵੇਂ ਤੁਸੀਂ ਕਹਿ ਰਹੇ ਹੋ ਵੀ ਭਾਈ ਭਗਵੰਤ ਮਾਨ ਦੇ ਚਿਹਰੇ ਨੂੰ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਜਾਂ ਬਾਨਵੇਂ ਵਿਧਾਇਕ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜੇ, ਫਿਰ ਭਗਵੰਤ ਮਾਨ ਸਾਹਿਬ ਲੋਕ ਪੱਖੀ ਲੋਕ ਪੱਖੀ ਫੈਸਲੇ ਕਿਉਂ ਨਹੀਂ ਲੈ ਰਹੇ ਜੀ?
ਸੋ ਜਦੋਂ ਤੂੰ ਪਾਰਟੀ ਦੇ ਵਿੱਚ ਹੈਗੇ ਆ ਤਾਂ ਉਹ ਤਾਂ ਸਾਰਿਆਂ ਨੂੰ ਹੁਣ ਇਸ ਵੇਲੇ ਪਤਾ ਹੀ ਆ ਕਿ ਕਿਤੇ ਨਾ ਕਿਤੇ ਪ੍ਰੈਸ਼ਰ ਹੈਗਾ ਹੀ ਆ। ਸੋ ਮੈਨੂੰ ਇੱਦਾਂ ਲੱਗਦਾ ਹੈ ਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਆ, ਹੋ ਸਕਦਾ ਹੈ ਭਗਵੰਤ ਮਾਨ ਥੋੜ੍ਹੇ ਸਮੇਂ ਦੇ ਵਿੱਚ ਇਹਨੂੰ ਵਾਪਸ ਲੈ ਲਵੇ, ਮੈਨੂੰ ਇੱਦਾਂ ਲੱਗਦਾ। ਬਾਕੀ ਆਉਣ ਵਾਲਾ ਸਮਾਂ
ਲੈਣੀ ਪਊਗੀ ਜੀ ਉਹਨਾਂ ਨੂੰ।
ਜਿਸ ਹਿਸਾਬ ਨਾਲ ਮਾਹੌਲ ਬਣ ਰਿਹਾ ਪੰਜਾਬ ਦੇ ਵਿੱਚ, ਜਦੋਂ ਮਾਹੌਲ ਬਣ ਜਾਂਦਾ ਨਾ ਪੰਜਾਬ ਦੇ ਵਿੱਚ ਕਿ ਪੰਜਾਬੀਓ ਆਪਣੀਆਂ ਜ਼ਮੀਨਾਂ ਬਚਾਓ, ਤਾਂ ਮੈਨੂੰ ਲੱਗਦਾ ਫਿਰ ਉਹ ਕਿਤੇ ਨਾ ਕਿਤੇ ਜੇ ਖੇਤੀ ਕਾਨੂੰਨ ਵਾਪਸ ਹੋ ਗਏ ਸੀਗੇ ਤਾਂ ਬਹੁਤ ਸਾਰੀਆਂ ਚੀਜ਼ਾਂ ਪੋਸੀਬਲ ਹੈ।
ਸੋਸ਼ਲ ਮੀਡੀਆ ਦਾ ਜ਼ਿਕਰ ਹੁੰਦਾ, ਕਹਿੰਦੇ ਸੋਸ਼ਲ ਮੀਡੀਆ ਤੋਂ ਇਹ ਪਾਰਟੀ ਬਣੀ, ਸੋਸ਼ਲ ਮੀਡੀਆ ਤੋਂ ਇਹ ਐਡਵਰਟਾਈਜ਼ਮੈਂਟ ਕਰਕੇ ਇਹਨਾਂ ਨੇ ਸਰਕਾਰ ਬਣਾਈ। ਸੋਸ਼ਲ ਮੀਡੀਆ ਤੇ ਇਹ ਜ਼ਿਕਰ ਹੁੰਦਾ ਵੀ ਸੋਸ਼ਲ ਮੀਡੀਆ ਤੇ ਜਿਹੜੇ ਨੌਜਵਾਨ ਕੰਮ ਕਰਦੇ ਨੇ ਜਾਂ ਜਿਨ੍ਹਾਂ ਦੇ ਵਿਊ ਜ਼ਿਆਦਾ ਪੈਂਦੇ ਨੇ, ਉਹਨਾਂ ਨੂੰ ਦੋ ਦੋ ਲੱਖ ਰੁਪਏ ਤੱਕ ਜਿਹੜਾ ਇਸ land policy land pooling policy ਦੇ ਹੱਕ ਦੇ ਵਿੱਚ ਭੁਗਤਣ ਵਾਸਤੇ ਦਿੱਤਾ ਜਾ ਰਿਹਾ ਹੈ। ਇਹ ਸੱਚਾਈ ਹੈ ਬਾਈ ਜੀ?
ਨਹੀਂ, ਮੈਨੂੰ ਇੱਦਾਂ ਦੀ ਕੋਈ ਖਬਰ ਨਹੀਂ ਮਿਲੀ ਹੈਗੀ। ਜੇ ਦਿੱਤਾ ਵੀ ਜਾ ਰਿਹਾ ਹੋਊਗਾ ਤਾਂ ਉਹ ਇੱਕ ਐਡਵਰਟਾਈਜ਼ ਦਾ ਇੱਕ ਹਿੱਸਾ ਹੀ ਹੁੰਦਾ ਹੈ ਨਾ। ਸੋ ਬਹੁਤ ਸਾਰੇ ਚੈਨਲਾਂ ਨੂੰ ਜਿੱਦਾਂ ਇਹਨਾਂ ਤੇ ਆਰੋਪ ਲੱਗਦੇ ਰਹੇ ਜਿਹੜੇ ਇਹਨਾਂ ਦੀ ਪੱਖੀ ਗੱਲ ਕਰਦੇ ਹੈਗੇ ਆ ਨਾ। ਸੋ ਮੈਂ ਨਹੀਂ ਕਹਿੰਦਾ ਹੁੰਦਾ ਕਿ ਨਹੀਂ ਮਤਲਬ ਕਿ ਇਹ ਦਿੱਤੇ ਹੋਊਗੇ, ਦਿੱਤੇ ਹੋ ਵੀ ਸਕਦੇ, ਪਰ ਮੇਰੇ ਜਾਣੀ ਕਿ ਨਿਗਾਹ ਦੇ ਵਿੱਚ ਇੱਦਾਂ ਦੀ ਖਬਰ ਫਿਲਹਾਲ ਨਹੀਂ ਆਈ ਆਈ ਹੈ ਨਾ। ਤੇ ਬਹੁਤ ਸਾਰੇ ਜਿਹੜੇ ਚੀਜ਼ਾਂ ਇੱਦਾਂ ਜ਼ਰੂਰ ਹੁੰਦੀਆਂ ਕਿ ਮੈਂ ਚੈਨਲ ਦੇਖਿਆ ਜਿਹੜੇ ਇੱਕੋ ਹੀ ਰੀਲ ਤੇ ਚੱਲਦੇ ਰਹਿੰਦੇ ਆ, ਜਿੱਦਾਂ ਕਹਿ ਨਹੀਂ ਦਿੰਦੇ ਅੰਨੇ ਭਗਤ ਬਣ ਜਾਂਦੇ ਆ ਹਨਾ, ਕਿ ਉਹ ਗਲਤ ਵੀ ਹੋ ਜਾਏ ਸਹੀ ਵੀ ਹੋ ਜਾਏ, ਉਹੀ ਹੀ ਇੱਕੋ ਬੰਦੇ ਨੂੰ ਕਹੀ ਜਾਣਾ ਇਹਨਾਂ ਨੇ, ਨਹੀਂ ਜੀ ਆਹੀ ਬੰਦਾ ਸਹੀ ਹੈ ਨਾ, ਨਹੀਂ। ਸੋ ਜਿੱਥੇ ਜੋ ਚੀਜ਼ ਗਲਤ ਆ ਉੱਥੇ ਗਲਤ ਕਹਿਣਾ ਬਣਦਾ ਹੁੰਦਾ, ਭਾਵੇਂ ਤੁਸੀਂ ਕਿਸੇ ਵੀ ਪਾਰਟੀ ਨਾਲ ਜੁੜੇ ਹੋਏ ਆ ਚਾਹੇ ਕਿਸੇ ਖਾਸ ਬੰਦੇ ਨਾਲ ਜੁੜੇ ਹੋਏ ਆ। ਸੋ ਇਸ ਲਈ ਜਿੱਥੇ ਗਲਤ ਆ ਉੱਥੇ ਗਲਤ ਕਹਿਣਾ ਬਣਦਾ ਆ। ਸੋ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਆ, ਜਾਂ ਇਹ ਉਹਨੂੰ ਇੰਨਾ ਤਰੀਕੇ ਨਾਲ ਕਲੈਰੀਫਾਈ ਨਹੀਂ ਕਰ ਪਾ ਰਹੇ ਹੈਗੇ ਆ, ਪਰ ਜੋ ਉਹ ਚੀਜ਼ਾਂ ਦੱਸ ਰਿਹਾ ਹੈਗੇ ਆ, ਜਿਸ ਹਿਸਾਬ ਨਾਲ ਉਹਨੂੰ ਇਹ ਪੇਸ਼ ਕੀਤਾ, ਚਾਹੇ ਉਹਦੇ ਮੰਤਰੀਆਂ ਨੇ ਵੀ, ਉਹਦੇ ਤੋਂ ਜੋ ਕਿਸਾਨ ਜਿਹੜੇ ਲੀਡਰ ਹੈਗੇ ਆ ਜਾਂ ਕਿਸਾਨਾਂ ਨੂੰ ਜੋ ਮੈਸੇਜ ਗਿਆ, ਉਹਦੇ ਤੋਂ ਇਹੀ ਨਜ਼ਰ ਆਇਆ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈਗੀ ਆ ਕੋਈ ਖਾਸੀ ਵਧੀਆ ਜਿਹੜੀ ਚੀਜ਼ ਨਹੀਂ ਹੈਗੀ ਕਿਸਾਨਾਂ ਲਈ।
ਅੰਤ ਦੇ ਵਿੱਚ ਬਾਈ ਜੀ, ਜਿਹੜੇ ਕਿਸਾਨ, ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਤਹਿਤ ਉਸ ਖਸਰੇ ਨੰਬਰਾਂ ਦੇ ਵਿੱਚ ਆ ਗਈ ਹੈ ਜਾਂ ਜਿਨ੍ਹਾਂ ਦੀ ਜਿਹੜੀ ਜ਼ਮੀਨ ਆ ਉਹ ਫਰੀਜ਼ ਕਰ ਦਿੱਤੀ ਗਈ ਹੈ ਸਰਕਾਰ ਵੱਲੋਂ, ਉਹਨਾਂ ਕਿਸਾਨਾਂ ਨੂੰ ਕੀ ਕਹੋਗੇ ਇਸ ਪੂਰੀ ਪਾਲਿਸੀ ਨੂੰ ਲੈ ਕੇ ਜੀ?
ਦੇਖੋ, ਕਿਸਾਨ ਜਿਹੜੇ ਹੈਗੇ ਆ ਜਾਂ ਕਿਸਾਨ ਜਥੇਬੰਦੀਆਂ ਉਹ ਬਹੁਤ ਜ਼ਿਆਦਾ ਅਵੇਅਰ ਆ। ਜੇ ਅਸੀਂ ਦੇਖਿਆ ਜਾਵੇ ਤਾਂ ਇਹ ਜਦ ਦਾ ਕਿਸਾਨ ਅੰਦੋਲਨ ਜਿਹੜਾ ਮਤਲਬ ਕਿ ਆਪਣਾ ਖਤਮ ਹੋਇਆ ਸੀਗਾ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਜਦੋਂ ਹਨਾ, ਸੋ ਉਸ ਤੋਂ ਬਾਅਦ ਹੀ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਜਿਹੜੇ ਨਾਲ ਜਿਹੜਾ ਯੂਥ ਵੀ ਬਹੁਤ ਜੁੜ ਚੁੱਕਿਆ ਸੀਗਾ। ਸੋ ਉਹਨਾਂ ਵਿੱਚ ਅਵੇਅਰਨੈਸ ਜਿਹੜੀ ਹੈਗੀ ਆ ਪਹਿਲਾਂ ਵਾਲੇ ਹਿਸਾਬ ਨਾਲ ਤਾਂ ਹੁਣ ਬਹੁਤ ਜ਼ਿਆਦਾ ਹੈਗੀ ਆ। ਕੋਈ ਵੀ ਇਦਾਂ ਦੀ ਪਾਲਿਸੀ ਆਉਂਦੀ ਆ ਤਾਂ ਕਿਸਾਨ ਇਹ 'ਤੇ ਬਹੁਤ ਛੇਤੀ ਐਕਸ਼ਨ ਲੈਂਦੇ ਹੈਗੇ ਆ। ਸੋ ਮੈਂ ਤਾਂ ਹੁਣ ਇਹੀ ਹੀ ਮਤਲਬ ਜਿਹੜੇ ਕਿਸਾਨ ਜਥੇਬੰਦੀਆਂ ਆਪਾਂ ਦੇਖ ਹੀ ਰਹੇ ਹਾਂ, ਉਹ ਤਾਂ ਇਹ 'ਤੇ ਐਕਸ਼ਨ ਲੈ ਹੀ ਰਹੀਆਂ, ਇੰਨਾ ਵਿਰੋਧ ਪ੍ਰਦਰਸ਼ਨ ਹੋ ਰਿਹਾ, ਉਹ ਤਾਂ ਕਹਿ ਹੀ ਰਿਹਾ ਕਿ ਅਸੀਂ ਇਹ ਜਿਹੜੀ ਪਾਲਿਸੀ ਆ ਉਹ ਲਾਗੂ ਨਹੀਂ ਹੋਣ ਦੇਣੀ ਹੈਗੀ। ਸੋ ਮੈਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ, ਉਹ ਖੁਦ ਹੀ ਬਹੁਤ ਸਮਝਦਾਰ ਹੈਗੇ ਆ, ਉਹਨਾਂ ਨੂੰ ਪਤਾ ਹੈ ਆਪਾਂ ਕੀ ਕਰਨਾ ਹੈ।
ਕਿਸਾਨ ਜਥੇਬੰਦੀਆਂ ਤਾਂ ਚਲੋ ਸਮਝਦਾਰ ਨੇ, ਜਿਹੜੇ ਕਿਸਾਨ ਨੇ ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਤਹਿਤ ਆਈ ਹੈ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਉਹਨਾਂ ਨੂੰ ਤਾਂ ਮੈਂ ਇਹੀ ਚੀਜ਼ ਕਹਿਣੀ ਚਾਹੂੰਗਾ ਕਿ ਬਈ ਜ਼ਮੀਨਾਂ ਬਚਾ ਲਓ ਹਨਾ ਜੀ, ਥੋੜ੍ਹਾ ਹੀ ਸਮਾਂ ਹੈ ਇਹ, ਜੇ ਤੁਹਾਨੂੰ ਬਚਦੀ ਆ ਜਿੱਦਾਂ ਵੀ ਬਚਾ ਲਓ। ਬਾਕੀ ਕਈ ਵਾਰੀ ਬੰਦੇ ਦੀਆਂ ਲੋੜਾਂ ਇਸ ਹਿਸਾਬ ਨਾਲ ਹੋ ਚੁੱਕੀਆਂ ਹੁੰਦੀਆਂ ਜਾਂ ਮਜਬੂਰੀਆਂ ਹੁੰਦੀਆਂ ਕਿ ਬੰਦਾ ਚਾਹੁੰਦਾ ਹੁੰਦਾ ਕਿ ਮੇਰੀ ਜ਼ਮੀਨ ਇਹ ਵਿਕ ਜਾਏ ਹਨਾ, ਪਰ ਜਿਸ ਹਿਸਾਬ ਨਾਲ ਇੱਥੇ ਦੱਸਿਆ ਜਾ ਰਿਹਾ ਕਿ ਤੁਹਾਡੀ ਜ਼ਮੀਨ ਜਿਹੜੀ ਆ ਉਹ ਸਰਕਾਰ ਵੱਲੋਂ ਲੈ ਲਈ ਜਾਊਗੀ, ਉਹ ਫੇਰ ਅੱਗੇ ਦੋ ਤਿੰਨ ਸਾਲ ਕਿੰਨੇ ਸਾਲ ਨਹੀਂ ਵਿਕਦੀ ਹੈਗੀ। ਸੋ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਹਨਾ। ਸੋ ਬਹੁਤ ਸਾਰੇ ਕਿਸਾਨ ਜਿਹੜੇ ਹੈਗੇ ਆ ਉਹ ਇਹ ਵੀ ਕਹਿ ਰਹੇ ਆ ਕਿ ਤੁਸੀਂ ਜੇ ਕਹਿ ਰਹੇ ਹੋ ਮੰਨ ਲਓ ਇਹ ਜਿਹੜਾ ਇੱਕ ਕਰੋੜ ਦਾ ਕਿੱਲਾ ਹੈ ਪੰਜ ਕਰੋੜ ਦਾ ਵਿਕ ਜਾਊਗਾ, ਕਿਸਾਨ ਜਿਹੜੇ ਕਈ ਇਹ ਕਹਿ ਰਹੇ ਤੁਸੀਂ ਸਾਨੂੰ ਪਹਿਲਾਂ ਚਾਰ ਪੰਜ ਕਰੋੜ ਰੁਪਈਆ ਦੇ ਦਿਓ ਨਾ, ਸੋ ਅਸੀਂ ਜਾਂ ਕਿਤੇ ਮਤਲਬ ਕਿ ਅਸੀਂ ਉਹ ਲੈ ਕੇ ਕਿਤੇ ਹੋਰ ਜ਼ਮੀਨ ਲੈ ਲਈਏ। ਸੋ ਇਸ ਤਰ੍ਹਾਂ ਇਹਦੇ ਪਿੱਛੇ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ। ਫਿਲਹਾਲ ਕਿਸਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਜਿਹੜੀ ਜ਼ਮੀਨ ਆ ਨਾ ਵੇਚੋ ਹਨਾ ਜੀ। ਹੋਰ ਕੋਈ ਜਿੱਦਾਂ ਹੁਣ ਜਿੱਦਾਂ ਸਰਕਾਰ ਕੋਈ ਪਹਿਲਾਂ ਪੈਸਾ ਦੇਣ ਦੀ ਆ, ਚਾਰ ਪੰਜ ਕਰੋੜ ਰੁਪਈਆ ਦਿੰਦੀ ਆ ਜਾਂ ਕੁਛ ਵੀ ਹੈਗੀ ਆ, ਵੇਚਣੀ ਤਾਂ ਉੱਦਾਂ ਵੀ ਨਹੀਂ ਚਾਹੀਦੀ, ਪਰ ਉਹਦੇ ਨਾਲ ਇਹ ਹੁੰਦਾ ਕਿ ਤੁਹਾਨੂੰ ਤੁਹਾਡੀ ਚੀਜ਼ ਦੀ ਜਿਹੜੀ ਕੀਮਤ ਆ ਉਹ ਤਾਂ ਮਿਲ ਜਾਊਗੀ, ਇਹਦੇ 'ਤੇ ਭਰੋਸਾ ਹੀ ਨਹੀਂਗਾ ਕਿ ਕਦੋਂ ਮਿਲੂਗੀ ਹੈ ਨਾ।
ਅੱਛਾ, ਕਹਿਣ ਵਾਲੇ ਬਾਈ ਜੀ, ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਸਰਕਾਰ ਪਹਿਲਾਂ ਪੈਸੇ ਕਿੱਥੋਂ ਦਊਗੀ, ਸਰਕਾਰ ਤਾਂ ਪਹਿਲਾਂ ਹੀ ਕਰਜ਼ਾਈ ਹੈ ਜੀ, ਕਰੋੜਾਂ ਰੁਪਏ ਤਾਂ ਕਰਜ਼ਾ ਚੜਿਆ ਸਰਕਾਰ ਤੇ ਜੀ।
ਉਹ ਤਾਂ ਹੁਣ ਤੁਸੀਂ ਇਹ ਵੀ ਹਿਸਾਬ ਲਾ ਲਓ ਕਿ ਭਗਵੰਤ ਮਾਨ ਕਹਿੰਦੇ ਜੀ ਲੱਖ ਲੱਖ ਰੁਪਈਆ ਦੇਵਾਂਗੇ, ਜੇ ਹੁਣ ਪੈਂਹਠ ਹਜ਼ਾਰ ਕਿੱਲਾ ਆਉਂਦਾ ਤਾਂ ਪੈਂਹਠ ਹਜ਼ਾਰ ਕਿੱਲੇ ਨੂੰ ਲੱਖ ਨਾਲ ਗੁਣਾ ਕਰਕੇ ਦੇਖੋ ਇੰਨਾ ਪੈਸਾ ਕਿੱਥੋਂ ਲਿਆਊਗੇ। ਸੋ ਕਈ ਗੱਲਾਂ ਤਾਂ ਇੱਦਾਂ ਲੱਗਦੀਆਂ ਕਿ ਹਵਾ 'ਚ ਹੀ ਬੋਲਦੇ ਰਹਿੰਦੇ ਆ ਨਾ। ਸੋ ਗੱਲ ਤੁਹਾਡੀ ਬਿਲਕੁਲ ਸਹੀ ਆ ਕਿ ਸਰਕਾਰ ਦੇ ਸਿਰ ਤਾਂ ਪਹਿਲਾਂ ਹੀ ਕਰਜ਼ਾ ਹੈਗਾ ਤੇ ਉਹ ਚੀਜ਼ਾਂ ਕਿੱਥੋਂ ਲਿਆਊਗੇ। ਸੋ ਮੈਨੂੰ ਇਹ ਲੱਗਦਾ ਕਿ ਡੇਢ ਦੋ ਸਾਲ ਦੇ ਵਿੱਚ ਉਹ ਕੁਛ ਨਾ ਕੁਛ ਇੱਦਾਂ ਦੀਆਂ ਚੀਜ਼ਾਂ ਕਰਕੇ ਮੜਾਈ ਮੁੜੀ ਚੱਕ ਕੇ ਅਗਲੇ ਕਹਿੰਦੇ ਆ ਜੀ ਚਲੀਏ ਫਿਰ ਘਰਾਂ ਨੂੰ, ਹਨਾ। ਉਸ ਹਿਸਾਬ ਜੇ ਨਾਲ ਚੀਜ਼ਾਂ ਇਹ ਚੱਲ ਰਹੀਆਂ ਲੱਗਦੀਆਂ। ਸੋ ਲੋਕ ਬੜੇ ਸਮਝਦਾਰ ਆ, ਲੋਕਾਂ ਨੂੰ ਸਮਝ ਆ ਚੁੱਕਿਆ, ਸੋ ਤਾਂ ਹੀ ਜਿਹੜਾ ਇਹਦਾ ਵਿਰੋਧ ਜਿਹੜਾ ਹੁਣ ਸਾਰੇ ਪਾਸੇ ਹੋ ਰਿਹਾ ਹੈਗਾ।
ਇਹ ਹੋਰ ਸੂਬਿਆਂ 'ਚ ਚੋਣਾਂ ਲੜਨ ਦੀ ਤਿਆਰੀ ਹੋ ਰਹੀ ਹੈ ਜੀ ਲੈਂਡ ਪੂਲਿੰਗ ਪਾਲਿਸੀ ਤਹਿਤ?
ਹੋ ਸਕਦਾ ਪਹਿਲਾਂ ਵੀ ਉਹ ਲੜਦੇ ਰਹੇ ਆ, ਪਰ ਮੈਨੂੰ ਲੱਗਦਾ ਜੇ ਆਮ ਆਦਮੀ ਪਾਰਟੀ ਦੀ ਪਕੜ ਜਿਹੜੀ ਹੈਗੀ ਆ ਪੰਜਾਬ ਤੋਂ ਇਲਾਵਾ ਹੋਰ ਕਿਸੇ ਸੂਬੇ ਦੇ ਵਿੱਚ ਹਾਲੇ ਹੈ ਨਹੀਂ ਇੰਨੀ, ਨਾ ਹੀ ਬਣਨ ਦੇ ਅਸਾਰ ਹੈਗੇ ਆ। ਇੱਕ ਦੋ ਜਗ੍ਹਾ ਤੇ ਉਹ ਕੋਈ ਜਿੱਤ ਜਾਊਗੇ, ਉਹ ਕੋਈ ਬਾਹਲਾ ਵੱਡਾ ਮਾਰਕਾ ਨਹੀਂ ਹੁੰਦਾ ਹੈਗਾ। ਸੋ ਜਿਹੜਾ ਇਹ ਵਜੂਦ ਹੈਗਾ ਮੇਨ ਇਹਨਾਂ ਦਾ ਪੰਜਾਬ ਦੇ ਵਿੱਚ ਆ, ਸੋ ਇਹਨਾਂ ਨੂੰ ਪੰਜਾਬ ਪੱਖੀ ਜਿਹੜੀ ਰਾਜਧਾਨੀ ਇਹ ਰਾਜਨੀਤੀ ਹੈਗੀ ਉਹ ਸੋਚਣੀ ਚਾਹੀਦੀ ਹੈ ਜੇ ਆਪਣਾ ਵਜੂਦ ਇਹਨਾਂ ਨੇ ਬਚਾ ਕੇ ਰੱਖਣਾ। ਫਿਲਹਾਲ ਇਹ ਉਹ ਵਾਲੀ ਪੱਖੀ ਜਿਹੜੀ ਰਾਜਨੀਤੀ ਹੈਗੀ ਆ ਪੰਜਾਬ ਵਾਲੀ ਪੱਖੀ, ਉਹ ਸੋਚ ਨਹੀਂ ਰਹੀ ਹੈਗੇ, ਜਿਹਦੀ ਵਜ੍ਹਾ ਕਰਕੇ ਇਹਨਾਂ ਦਾ ਵਜੂਦ ਜਿਹੜਾ ਉਹ ਘਟ ਰਿਹਾ ਹੈਗਾ। ਜਦ ਕਿ ਇਹਨਾਂ ਕੋਲ ਬਹੁਤ ਵਧੀਆ ਮੌਕਾ ਸੀਗਾ, ਕਿਉਂਕਿ ਲੋਕਾਂ ਨੇ ਬਹੁਤ ਸਾਲ ਇਹ ਦੋ ਹੀ ਪਾਰਟੀਆਂ ਕਾਂਗਰਸ ਅਕਾਲੀਆਂ ਨੂੰ ਦੇਖ ਲਿਆ ਸੀਗਾ। ਇਹਨਾਂ ਕੋਲੋਂ ਬਹੁਤ ਵੱਡਾ ਇੱਕ ਇੱਕ ਵੇ ਸੀਗਾ ਕਿ ਬਹੁਤ ਲੰਬਾ ਸਮਾਂ ਰਾਜ ਕਰ ਸਕਦੇ ਸੀਗੇ, ਪਰ ਕੁਝ ਨਾ ਕੁਝ ਇਹ ਜੋ ਇੱਥੇ ਚੱਲਿਆ ਆ, ਜੋ ਪੁਲਿਸਵਾਦ ਚੱਲਿਆ, ਜੋ ਗੈਂਗਸਟਰਵਾਦ ਚੱਲਿਆ, ਜੋ ਲੋਕਾਂ ਦੀਆਂ ਮਰਡਰਸ ਹੋਏ ਹੈਗੇ ਆ, ਉਹਨਾਂ ਦਾ ਸਹੀ ਕਈਆਂ ਨੂੰ ਇਨਸਾਫ ਨਹੀਂ ਮਿਲਿਆ ਹੈਗਾ। ਸੋ ਬਹੁਤ ਸਾਰੀਆਂ ਚੀਜ਼ਾਂ ਹੈ ਜਿਹੜੀ ਜਿਹੜੇ ਇਹ ਜਿਹੜੀ ਆਮ ਆਦਮੀ ਪਾਰਟੀ ਨੂੰ ਲੈਂਡ ਪੂਲਿੰਗ ਪਾਲਿਸੀ ਲਾ ਲਓ ਨਾ, ਇਹਨੂੰ ਪੰਜਾਬ ਦੀ ਜਿਹੜੀ ਰਾਜਨੀਤੀ ਹੈਗੀ ਆ ਉਹਦੇ ਵਿਰੋਧ ਦੇ ਵਿੱਚ ਲਿਆ ਕੇ ਖੜਾ ਕਰਨ ਦੀਆਂ ਇੱਕ ਤਰ੍ਹਾਂ ਦੇ ਨਾਲ ਇਹ ਕੰਮ ਹੋ ਰਿਹਾ।
ਤੁਸੀਂ ਸਮਰਥਨ ਕੀਤਾ ਸੀਗਾ ਜੀ ਆਮ ਆਦਮੀ ਪਾਰਟੀ ਦਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ, ਜਾਂ ਭਗਵੰਤ ਮਾਨ ਸਾਹਿਬ ਨੂੰ ਸਮਰਥਨ ਦਿੱਤਾ ਸੀਗਾ ਜੀ?
ਮੈਂ ਮੈਂ ਸਮਰਥਨ ਕਹਿ ਸਕਦੇ ਹਾਂ ਕਿ ਮੈਂ ਚਾਹੁੰਦਾ ਸੀ ਕਿ ਭਗਵੰਤ ਮਾਨ ਜਿਹੜਾ ਸੀਗਾ ਸੱਤਾ ਦੇ ਵਿੱਚ ਆਵੇ। ਮੈਨੂੰ ਲੱਗਦਾ ਜ਼ਿਆਦਾਤਰ ਪੰਜਾਬੀ ਚਾਹੁੰਦੇ ਹੀ ਹੋਣੇ ਆ ਉਸ ਸਮੇਂ, ਕਿਉਂਕਿ ਹਰੇਕ ਬੰਦਾ ਜਿਹੜਾ ਸੀਗਾ ਇਹ ਚਾਹੁੰਦਾ ਸੀਗਾ ਕਿ ਅਸੀਂ ਇੱਕ ਨਵਾਂ ਬਦਲਾਅ ਲੈ ਕੇ ਆਈਏ, ਪਰ ਬਦਲਾਅ ਜ਼ਿਆਦਾ ਹੀ ਹੋ ਗਿਆ।
ਅੱਜ ਪਛਤਾਵਾ ਹੋ ਰਿਹਾ ਉਸ ਸਮਰਥਨ ਨੂੰ ਲੈ ਕੇ ਵੀ ਜਦੋਂ ਤੁਸੀਂ ਸਮਰਥਨ ਕੀਤਾ ਸੀਗਾ ਕਿ ਪੰਜਾਬ ਚੰਗਾ ਪੰਜਾਬ ਬਣੂਗਾ ਆਉਣ ਵਾਲੇ ਸਮੇਂ ਦੇ ਵਿੱਚ, ਅੱਜ ਉਸ ਸਮਰਥਨ ਨੂੰ ਲੈ ਕੇ ਪਛਤਾਵਾ ਹੋ ਰਿਹਾ ਜੀ?
ਦੇਖੋ, ਪਛਤਾਵਾ ਤਾਂ ਚਲੋ ਹੁੰਦਾ ਹੀ ਆ, ਪਰ ਤੁਹਾਡੇ ਕੋਲ ਆਪਸ਼ਨ ਵੀ ਕੀ ਹੁੰਦੀ ਆ, ਤੁਸੀਂ ਇਹ ਵੀ ਦੱਸੋ ਨਾ। ਅੱਜ ਵੀ ਪੰਜਾਬ ਦੇ ਵਿੱਚ ਵੋਟਾਂ ਪੈ ਜਾਣ ਤਾਂ ਲੋਕਾਂ ਕੋਲ ਆਪਸ਼ਨ ਕੀ ਆ? ਤੁਹਾਡੇ ਕੋਲ ਤਿੰਨ ਆਪਸ਼ਨ ਹੀ ਆ। ਤੁਸੀਂ ਪਹਿਲਾਂ ਤਾਂ ਪੰਜਾਬੀਆਂ ਦੀ ਸਾਡੀ ਗਲਤੀ ਆ, ਅਸੀਂ ਹੋਰ ਕੋਈ ਲੀਡਰ ਪਾਰਟੀ ਅਸੀਂ ਖੜੀ ਨਹੀਂ ਕਰ ਸਕੇ ਹੈਗੇ, ਨਾ ਹੀ ਹੁਣ ਹੋਈ ਆ, ਨਾ ਅੱਗੇ ਮੈਨੂੰ ਲੱਗਦਾ ਹੈ ਕਿ ਉਸ ਲੈਵਲ ਦੀ ਹੋਊਗੀ। ਬਹੁਤ ਸਾਰੀਆਂ ਇੱਕ ਧਰਮ ਨਾਲ ਸੰਬੰਧਿਤ ਜਿਹੜੀਆਂ ਪਾਰਟੀਆਂ ਖੜੀਆਂ ਹੋ ਰਹੀਆਂ, ਪਰ ਜਿੱਦਾਂ ਇੱਕ ਪੂਰੀ ਲੈ ਮਤਲਬ ਕਿ ਪੰਜਾਬ ਦੇ ਪ੍ਰਤੀ ਹੋਵੇ, ਜਿਹੜੀ ਪੂਰੇ ਹਰੇਕ ਧਰਮ ਜਾਤਾਂ ਨਾਲ ਰਿਲੇਟਡ ਹੋਵੇ ਪਾਰਟੀਆਂ, ਉਹ ਹਾਲੇ ਵੀ ਉਹਦੀ ਕਮੀ ਹੈਗੀ ਆ, ਉਹ ਇੱਕ ਖਲਾ ਹੈਗਾ, ਜਿਹਦੀ ਵਜ੍ਹਾ ਕਰਕੇ ਆਮ ਆਦਮੀ ਪਾਰਟੀ ਨੇ ਪਹਿਲਾਂ ਵੀ ਫਾਇਦਾ ਲਿਆ, ਹੋ ਸਕਦਾ ਆਉਣ ਵਾਲੀਆਂ ਜਿਹੜੀਆਂ ਵੋਟਾਂ ਉਹਦੇ ਵਿੱਚ ਵੀ ਫਾਇਦਾ ਲੈ ਜਾਏ। ਇਹਦਾ ਹੀ ਫਾਇਦਾ ਲਿਆ, ਉਹ ਜਿਹੜੀਆਂ ਆਹ ਜ਼ਿਮਨੀ ਚੋਣਾਂ ਵੀ ਹੁੰਦੀਆਂ ਉਹ ਜਿੱਤ ਜਾਂਦੇ ਆ।
ਬਾਈ ਜੀ, ਲਾਸਟ ਸਵਾਲ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਤਸਵੀਰ ਕੀ ਨਜ਼ਰ ਆ ਰਹੀ? ਜੇਕਰ ਪੰਜਾਬ ਦੇ ਵਿੱਚ ਅਜਿਹੇ ਹਾਲਾਤ ਰਹੇ, ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਰਿਪੀਟ ਕਰਨਗੇ ਲੋਕ ਆਮ ਆਦਮੀ ਪਾਰਟੀ ਨੂੰ ਜੀ?
ਮੈਨੂੰ ਇਦਾਂ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਇੱਕ ਬਹੁਮਤ ਵਾਲੀ ਸਰਕਾਰ ਨਹੀਂ ਆਊਗੀ, ਰਲ ਗਲਾਮਾ ਜਿਹਾ ਹੀ ਹੋਣਾ, ਬਸ ਇਹੀ ਆ। ਤਿੰਨਾਂ ਜਿਹੜੀਆਂ ਪਾਰਟੀਆਂ ਚੋਂ ਨਾ, ਤਿੰਨ ਨਹੀਂ ਕਹਿ ਸਕਦਾ, ਦੋ ਕਹਿ ਸਕਦਾ ਜਿਨ੍ਹਾਂ ਨੂੰ ਵੋਟਾਂ ਪਊਗੀਆਂ, ਜਿਹੜਾ ਇੱਕ ਬਹੁਮਤ ਸਾਬਤ ਕਰਨ ਲਈ ਇੱਕ ਵੋਟਾਂ ਹੁੰਦੀਆਂ, ਉਸ ਲੈਵਲ ਤੇ ਮੈਨੂੰ ਲੱਗਦਾ ਨਹੀਂਗਾ ਕਿ ਆਮ ਆਦਮੀ ਪਾਰਟੀ ਪਹੁੰਚ ਸਕੂਗੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਜੀ।
Thank you, ਸਤਿ ਸ਼੍ਰੀ ਅਕਾਲ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਮਨਦੀਪ ਸਿੰਘ, ਤਾਂ ਜਿਨ੍ਹਾਂ ਨੇ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਵਿਚਾਰ ਚਰਚਾ ਕੀਤੀ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਤੁਹਾਡੇ ਮਨ ਦੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।